ਸ਼ੁਰੂ ਹੋਈ ਕੈਨੇਡਾ 'ਚ। ਪਹਿਲੇ ਚਾਰ ਕੁ ਪਰਿਵਾਰ ਹੁੰਦੇ ਸੀ ਵਾਹਿਗੁਰੂ। ਕਮਲਜੀਤ ਅੰਕਲ ਹੁੰਦੇ ਸੀਗੇ ਜਿਹਨਾਂ ਦੀ ਡੈਥ ਹੋ ਗਈ ਸੀ, ਮਰ ਕੇ ਜਿੱਦਾਂ ਚੱਲ ਗਏ ਸੀਗੇ ਉੱਤੇ ਨਰਕਾਂ ਨੂੰ, ਫੇਰ ਮੁੜ ਕੇ ਜਿੰਦੇ ਹੋ ਕੇ ਆਏ। ਫੇਰ ਲੰਮੀ ਸਟੋਰੀ ਆ ਬਹੁਤ ਜ਼ਿਆਦਾ ਉਹਨਾਂ ਦੀ, ਤਾਂ YouTube ਤੇ ਵੀ ਪਾਈ ਹੋਈ ਆ। ਉਹਨਾਂ ਦੀ ਲੜਕੀ ਦਾ ਦਸਮ ਦੁਆਰ ਖੁੱਲ੍ਹਾ ਹੋਇਆ ਸੀਗਾ, ਉਦੋਂ 15-16 ਸਾਲ ਦੀ ਸੀਗੀ। ਸੋ ਇੱਥੇ ਕੈਨੇਡਾ ਆਈ ਜਿੱਦਾਂ, ਉਦੋਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਸੀਗਾ। ਵੱਡਾ ਜਿਹੜਾ ਬੇਟਾ ਸੀ ਉਹਨਾਂ ਦਾ, ਜਿੱਥੇ ਰਹਿੰਦੇ ਸੀ, ਉਹ ਡਰਿੰਕ ਕਰਦਾ ਸੀ। ਸੋ ਡਰਿੰਕ ਕਰਦਾ ਸੀਗਾ ਤਾਂ ਉਹਨੂੰ ਕਿਹਾ ਅੰਮ੍ਰਿਤ ਛਕ ਲਾ, ਮੰਨਦਾ ਨਹੀਂ ਸੀ ਉਹ। ਤੋ ਮੰਨਿਆ ਨਹੀਂ ਤਾਂ ਅੰਮ੍ਰਿਤ ਸੰਚਾਰ ਸੀਗਾ ਸਵੇਰੇ, ਤਾਂ ਆਪਣੇ ਵੱਲੋਂ ਉਹਨੇ ਸਾਰਾ ਕੁਛ ਜਿੱਦਾਂ ਥੋੜ੍ਹਾ ਬਹੁਤ ਨਹੀਂ ਛਕਣਾ ਨਹੀਂ ਛਕਣਾ, ਉਹਨੂੰ ਜਮਦੂਤ ਵੀ ਦਿਖਾਏ। ਤਾਂ ਫੇਰ ਜਦੋਂ ਉਹ ਕਹਿੰਦਾ ਮੈਨੂੰ ਕੋਈ ਪ੍ਰੂਫ ਦੱਸੋ ਕੋਈ ਇੱਦਾਂ ਕੀ ਆ ਚੀਜ਼ ਹੈਗੀ ਆ। ਫਿਰ ਜਦੋਂ ਉਹਦੀ ਛੋਟੀ ਸਿਸਟਰ ਨੂੰ ਉਹ ਦਸਮ ਵਾਲੀ ਸੀਗੀ ਤਾਂ ਉਹਨੂੰ ਪੁੱਛਿਆ, ਤਾਂ ਉਹਨੂੰ ਦੱਸਿਆ ਵੀ ਉਹ ਮੈਨੂੰ ਹੁਣ ਸਟੋਰੀ ਅੱਧੀ ਥੋੜ੍ਹੀ ਚੇਤਾ ਭੁੱਲ ਗਈ। ਤਾਂ ਗੁਰੂ ਸਾਹਿਬ ਨੇ ਦੱਸਿਆ ਵੀ ਤੇਰੇ ਦੋ ਸ਼ਰਾਬ ਦੀਆਂ ਬੋਤਲਾਂ ਉਹ ਉੱਥੇ ਪੌੜੀਆਂ ਦੇ ਥੱਲੇ ਲੁਕੋਈਆਂ ਹੋਈਆਂ, ਤੂੰ ਪਹਿਲੇ ਉਹ ਕੱਢ ਕੇ ਬਾਹਰ ਸਿੱਟ। ਤਾਂ ਫੇਰ ਉਹ ਦੇਖਦਾ ਸੀ, ਕਹਿੰਦਾ ਉਹ ਤਾਂ ਮੈਨੂੰ ਪਤਾ, ਉਹ ਹੋਰ ਕਿਸੇ ਨੂੰ ਵੀ ਨਹੀਂ ਪਤਾ, ਇਹਨੂੰ ਕਿੱਦਾਂ ਪਤਾ ਲੱਗ ਗਿਆ। ਫੇਰ ਇੱਦਾਂ ਦੇ ਹੈਪਨ ਉਹਨਾਂ ਇੱਕ ਦੋ ਹੋਏ, ਤਾਂ ਫੇਰ ਉਹ ਜੱਸੀ ਆ ਉਹਦਾ ਨਾਂ, ਫੇਰ ਉਹਨੇ ਸਾਰੇ ਪਰਿਵਾਰ ਨੇ, ਹੁਣ ਸਾਰਾ ਪਰਿਵਾਰ ਹੀ ਅੰਮ੍ਰਿਤਧਾਰੀ ਹੈ। ਫੇਰ ਜਿੱਦਾਂ ਸਟਾਰਟਿੰਗ 'ਚ ਰਜਿੰਦਰ ਧਾਲੀਵਾਲ ਹੁੰਦੇ ਸੀ ਸਿੰਘ ਆਪਣੇ ਲਾਗੇ, ਉਹ ਕਲੀਨ ਸ਼ੇਵ ਹੁੰਦੇ ਸੀ ਉਦੋਂ। ਉਹਨਾਂ ਨੂੰ ਪਤਾ ਲੱਗਾ ਕਿ ਉਹ ਬੱਚੀ ਤੇ ਕਿਰਪਾ ਆ। ਉਹ ਅੰਕਲ ਜ਼ਿਆਦਾ ਗੱਲ ਨਹੀਂ ਕਰਾਉਂਦੇ ਹੁੰਦੇ ਸੀ ਕਿਉਂਕਿ ਉਹ ਫੇਰ ਗੜਬੜ ਹੋ ਜਾਂਦੀ ਜਦੋਂ ਜ਼ਿਆਦਾ ਆਪਾਂ ਇਨਫੋਰਮੇਸ਼ਨ ਇੱਦਾਂ ਕੁਐਸਚਨ ਆਨਸਰ ਕਰੀਏ। ਪਰ ਉਹ ਫਿਰ ਉਹਨਾਂ ਨੇ ਮਨਾਇਆ, ਮੈਂ ਹੀ ਮਨਾ ਲਿਆ। ਕਹਿੰਦੇ ਵੀ ਸਰ ਮੇਰੇ ਤਿੰਨ ਕੁਐਸਚਨ ਆ ਤੇ ਤਿੰਨ ਕਲੀਅਰ ਕਰ ਦਿਓ ਤਾਂ ਮੈਂ ਵੀ ਸੰਗਤ ਨਾਲ ਫਿਰ ਜੁੜ ਜਾਊਂਗਾ। ਫਿਰ ਜਿੱਦਾਂ ਹੁਣ ਕਾਫੀ ਪ੍ਰਚਾਰ ਕਰਦੇ ਭਾਈ ਸਾਹਿਬ। ਤੋ ਉਹ ਗਏ ਉੱਥੇ, ਬੇਟੀ ਨਾਲ ਜਦੋਂ ਗੱਲ ਕੀਤੀ, ਉਹ ਆਪਣੇ ਨਾ ਜੇਬ 'ਚ ਕੁਛ ਲਿਖ ਕੇ ਲੈ ਗਿਆ, ਜਿੱਦਾਂ ਪਰਚੀ ਜੀ ਲਿਖ ਕੇ ਲੈ ਗਿਆ। ਉਹ ਬੱਚੀ ਨੂੰ ਕਹਿੰਦੇ ਵੀ ਤੂੰ ਗੁਰੂ ਸਾਹਿਬ ਨੂੰ ਚੱਲ ਪੁੱਛ ਕੇ ਆ ਕਿ ਮੇਰੀ ਜੇਬ 'ਚ ਕੀ ਲਿਖਿਆ ਹੋਇਆ। ਉਹਨੇ ਅੱਖਾਂ ਮੀਚੀਆਂ ਤੇ ਉਹਨੇ ਦੱਸਤਾ ਵੀ ਜੇਬ 'ਚ ਆਹ ਲਿਖਿਆ। ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਵੀ ਮੈਂ ਲਿਖ ਕੇ ਲਿਆਇਆ, ਹੋਰ ਕਿਸੇ ਨੂੰ ਪਤਾ ਨਹੀਂ ਤੇ ਇਹਨੂੰ ਕਿੱਦਾਂ ਪਤਾ ਲੱਗ ਗਿਆ। ਉਹਨੂੰ ਪਤਾ ਲੱਗ ਗਿਆ ਕਿ ਕੋਈ ਚੱਕਰ ਹੈਗਾ, ਵੀ ਕਨੈਕਸ਼ਨ ਹੈਗਾ ਦਸਮ ਦੁਆਰ ਦਾ। ਫਿਰ ਸੈਕਿੰਡ ਕੁਐਸਚਨ ਉਹਨਾਂ ਨੇ ਕੀਤਾ ਸੀਗਾ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਮਤਲਬ ਛੇਤੀ ਤੋਂ ਛੇਤੀ ਕਿਰਪਾ ਹੋਵੇ, ਜਿੱਦਾਂ ਤੁਹਾਡੇ ਤੇ ਕਿਰਪਾ ਆ ਸਾਡੇ ਬੱਚਿਆਂ ਤੇ ਵੀ ਹੋਵੇ, ਸਾਰਿਆਂ ਤੇ। ਫਿਰ ਗੁਰੂ ਸਾਹਿਬ ਨੇ ਆਨਸਰ ਦਿੱਤਾ, ਪੁੱਛ ਕੇ ਆਈ, ਉਹ ਕਹਿੰਦੇ ਵੀ ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਸੰਗਤ ਸ਼ੁਰੂ ਕਰੋ, ਸੰਗਤ ਸ਼ੁਰੂ ਕਰੋ, ਤੁਹਾਡੇ ਤੇ ਵੀ ਕਿਰਪਾ ਹੋ ਜਾਣੀ ਇੱਥੇ ਸਾਰੇ। ਤੋ ਉਹ ਕਹਿੰਦੇ ਵੀ ਅਸੀਂ ਚਾਰ ਪਰਿਵਾਰ ਹੀ ਹਾਂ। ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਚਾਰ ਤੋਂ ਸ਼ੁਰੂ ਕਰ ਦਿਓ, ਕਿਰਪਾ ਹੋ ਜਾਣੀ ਹੈ। ਸੋ ਇਸ ਵੇਲੇ ਚਾਰ ਪਰਿਵਾਰ ਤੋਂ ਲੈ ਕੇ ਤਕਰੀਬਨ ਦੇਖ ਲਓ ਜੀ 300 ਪਰਿਵਾਰ ਤੋਂ ਜ਼ਿਆਦਾ ਹੋ ਚੁੱਕੇ ਆ ਇੱਥੇ।
ਤਾਂ ਇਹ ਗੁਰੂ ਸਾਹਿਬ ਨੇ ਕੀਤਾ ਸੀ। ਤੀਜਾ ਕੁਐਸਚਨ ਸੀਗਾ, ਗੁਰੂ ਸਾਹਿਬ ਅਸੀਂ ਛੇਤੀ ਕਿਰਪਾ ਚਾਹੁੰਦੇ ਹਾਂ, ਜਿੱਦਾਂ ਛੇਤੀ ਕਿਰਪਾ ਹੋ ਜਾਏ। ਉਹ ਕਹਿੰਦੇ ਜੇ ਛੇਤੀ ਕਿਰਪਾ ਚਾਹੁੰਦੇ ਆ ਫਿਰ ਜਿੱਥੇ ਵੱਧ ਤੋਂ ਵੱਧ ਸੰਗਤ ਜ਼ਿਆਦੀ ਹੁੰਦੀ ਆ, ਵੱਧ ਤੋਂ ਵੱਧ ਨਾਮ ਜਪੋ। ਫਿਰ ਭਾਈ ਸਾਹਿਬ ਹੁਣੀ ਜਿੱਦਾਂ ਇੱਥੋਂ ਕੈਨੇਡਾ ਤੋਂ ਚੱਲ ਗਏ ਸੀ ਮਹੀਨੇ ਡੇਢ ਹਲਵਾਰੇ, ਉਦੋਂ ਸੰਗਤ ਹੁੰਦੀ ਸੀ, ਅੰਡਰਗਰਾਉਂਡ ਹੁੰਦਾ ਸੀ ਹਾਲ, ਤਕਰੀਬਨ 2000 ਸਿੰਘ ਬਹਿ ਜਾਂਦੇ ਸੀ। ਪੁਰਾਣੀ ਗੱਲ ਆ 97 ਦੀ ਮੇਰੇ ਖਿਆਲ। ਤਾਂ ਉਦੋਂ ਉਹ ਕਹਿੰਦੇ ਜਾ ਕੇ ਅਸੀਂ ਫਿਰ ਭਾਈ ਸਾਹਿਬ ਜਦੋਂ ਅਮਰਜੀਤ ਭਾਈ ਸਾਹਿਬ ਹੁੰਦੇ ਸੀ, ਉਹ ਕਹਿੰਦੇ ਵੀ ਬਸ ਇੱਥੇ ਬੈਠੋ ਤੇ ਸਿਮਰਨ ਕਰੀ ਚੱਲੋ। 16-16 ਘੰਟੇ ਕਹਿੰਦੇ ਸਿਮਰਨ ਕੀਤਾ ਸੀ। ਕਹਿੰਦੇ ਥੱਕ ਗਏ ਤਾਂ ਲੰਮੇ ਪੈ ਜਾਓ, ਲੱਤਾਂ ਸਿੱਧੀਆਂ ਕਰ ਲਓ, ਜਿੱਦਾਂ ਮਰਜ਼ੀ ਕਰੀ ਚੱਲੋ। ਤਾਂ ਉਹ ਦੱਸਦੇ ਤਿੰਨ ਨਿਆਣੇ ਸੀ, ਤਿੰਨਾਂ ਨਿਆਣੇ ਦੇ ਦਸਮ ਦੁਆਰ ਖੁੱਲੇ ਵਾਹਿਗੁਰੂ ਉਹਨਾਂ ਦੇ। ਤਾਂ ਭਾਈ ਸਾਹਿਬ ਨੂੰ ਪ੍ਰਕਾਸ਼ ਹੋਣ ਲੱਗ ਗਿਆ ਸੀ, ਭੈਣ ਜੀ ਤੇ ਵੀ ਕਿਰਪਾ ਹੋਈ। ਸੋ ਇਹ ਸਟੋਰੀ ਉਦੋਂ ਦੀ ਸੀਗੀ, ਸਟੋਰੀਆਂ ਤਾਂ ਬਹੁਤ ਸੀ ਵਾਹਿਗੁਰੂ ਇੱਥੇ। ਤਾਂ ਭੈਣ ਜੀ ਵੀ ਹੁੰਦੇ ਸੀ ਜਿੱਦਾਂ ਇੱਥੇ ਸਤਨਾਮ ਕੌਰ, ਹੁਣ ਵੀ ਹੈਗੇ, ਥੋੜਾ ਘੱਟ ਆਉਂਦੇ ਹੁਣ ਸੰਗਤ 'ਚ। ਉਹਨਾਂ ਤੇ ਬਹੁਤ ਕਿਰਪਾ ਹੋਈ ਨੂੰ ਸਮਾਗਮ 'ਚ ਦੱਸਦੇ ਹੁੰਦੇ ਸੀ, ਸੁਰਤੀ ਲੱਗ ਜਾਂਦੀ ਸੀ। ਉਹ ਪਹਿਲੇ ਕਹਿੰਦੇ ਜਦੋਂ ਗੁਰੂ ਸਾਹਿਬ ਨਾਲ ਏਦਾਂ ਜਿੱਦਾਂ ਮੂਵੀ ਥੀਏਟਰ 'ਚ ਚੱਲਦੀ ਹੁੰਦੀ ਨਾ ਮੂਵੀ, ਕਹਿੰਦੇ ਏਦਾਂ ਗੁਰਬਾਣੀ ਦੀਆਂ ਲਾਈਨਾਂ ਸਾਰੇ ਅਰਥ ਕਹਿੰਦੇ ਸਾਰਾ ਇਤਿਹਾਸ ਗੁਰੂ ਸਾਹਿਬ ਏਦਾਂ ਦਿਖਾਉਂਦੇ ਰਹਿੰਦੇ। ਉਹਨਾਂ ਦੇ ਘਰੇ ਸਮਾਗਮ ਹੁੰਦਾ ਸੀ, ਜਦੋਂ ਵੀ ਸਮਾਗਮ ਹੋਣਾ ਭੈਣ ਜੀ ਨੇ ਦੱਸਣਾ ਜਿੱਥੇ ਵੀ ਸਮਾਗਮ ਹੁੰਦਾ ਸ਼ਹੀਦ ਸਿੰਘ ਕਹਿੰਦੇ ਬਾਹਰ ਆਏ ਆ, ਸਾਰੇ ਟੈਂਟ 'ਚ ਘੋੜੇ ਘੋੜੇ ਬੰਨੇ ਹੋਏ ਆ। ਸਿੰਘ ਪਹਿਲੇ ਆ ਜਾਂਦੇ ਵਾਹਿਗੁਰੂ, ਜਿੱਥੇ ਵੀ ਸਮਾਗਮ ਹੁੰਦਾ ਨਾ ਸ਼ਹੀਦ ਸਿੰਘ ਪਹਿਲੇ ਆ ਕੇ ਬਹਿ ਜਾਂਦੇ, ਬਾਹਰ ਟੈਂਟ ਲਾ ਕੇ ਘੋੜੇ, ਸ਼ਹੀਦ ਸਿੰਘ ਫੌਜਾਂ ਸਾਰੀ। ਤਾਂ ਜਦੋਂ ਭਾਈ ਸਾਹਿਬ ਤੇ ਪਾਖਰ ਸਿੰਘ ਉਹਨਾਂ ਦਾ ਨਾਂ ਹੁੰਦਾ ਸੀਗਾ, ਤਾਂ ਜਦੋਂ ਵੀ ਸਿੰਘ ਕਾਫੀ ਸੰਗਤ ਹੁੰਦੀ ਸੀ ਵਾਹਿਗੁਰੂ, ਘਰ ਪੂਰਾ ਭਰ ਜਾਂਦਾ ਸੀ। ਤਾਂ ਭਾਈ ਸਾਹਿਬ ਨੇ ਕਹਿਣਾ ਵੀ ਡੋਰ ਖੋਲ ਦਿਓ, ਫੌਜਾਂ ਆ ਰਹੀਆਂ ਬਾਹਰੋਂ। ਤਾਂ ਅਸੀਂ ਕਹਿਣਾ ਵੀ ਸਾਨੂੰ ਦੀਂਦੀਆਂ ਨਹੀਂ, ਕਹਿੰਦੇ ਨਹੀਂ ਆ ਰਹੀਆਂ, 7-7 ਫੁੱਟ ਦੇ ਸਿੰਘ ਆ, ਕਹਿੰਦੇ ਇਹਦਾ ਧੌਣ ਨੀਵੀਂ ਹੋ ਕੇ ਫੇਰ ਆਉਂਦੇ ਅੰਦਰ ਨੂੰ। ਤਾਂ ਕਾਫੀ ਉਦੋਂ ਸਟਾਰਟਿੰਗ ਦੀ ਗੱਲ ਆ, ਸਾਡੇ ਘਰ ਵੀ ਸਮਾਗਮ ਸੀਗਾ ਤੇ ਇੱਕ ਸਿੰਘ ਨੇ ਦੱਸਿਆ, ਕਹਿੰਦਾ ਸਿੰਘ ਤੇ ਦੋ ਡੋਰ ਤੇ ਸਿੰਘ ਖੜੇ ਆ ਬਰਛੇ ਲੈ ਕੇ। ਅਸੀਂ ਦੇਖਣ ਗਏ, ਸਾਨੂੰ ਤਾਂ ਦਿਖੇ ਨਹੀਂ ਤੇ ਜਿਹਨੂੰ ਦੀਂਦੇ ਸੀਗੇ, ਪਰ ਉਹ ਦੱਸਦੇ ਜਿੱਥੇ ਸਮਾਗਮ ਹੁੰਦਾ ਨਾ ਆਪਣੇ ਸ਼ਹੀਦਾਂ ਫੌਜਾਂ ਆ ਜਾਂਦੀਆਂ ਵਾਹਿਗੁਰੂ ਸਾਰੀ ਜਗ੍ਹਾ, ਤਾਂ ਪਹਿਰਾ ਹੁੰਦਾ, ਬਹੁਤ ਕਿਰਪਾ ਹੁੰਦੀ ਰਹੀ ਸੰਗਤ 'ਚ। ਤਾਂ ਬਸ ਵਾਹਿਗੁਰੂ ਆਹ ਸਟੋਰੀ ਸੀਗੀ, ਬਾਕੀ ਹੋਰ ਆਪਾਂ ਸੁਣਾਉਂਦੇ ਰਵਾਂਗੇ ਜਿੱਦਾਂ ਜਿੱਦਾਂ ਹੋਰ ਚੱਲਦੀ ਰਹੀਆਂ। ਤੇ ਕਿਰਪਾ ਤਾਂ ਵਾਹਿਗੁਰੂ ਬਹੁਤ ਹੁੰਦੀ ਰਹੀ ਜਿੱਦਾਂ। ਵਾਹਿਗੁਰੂ ਵਾਹਿਗੁਰੂ। ਇੱਕ ਨੈਬ ਹੁੰਦੀ ਸੀ ਵਾਹਿਗੁਰੂ ਆਪਣਾ ਪਰਮਜੀਤ ਸਿੰਘ ਦੀ ਗੁੱਡੀ, ਉਹਦਾ ਤਕਰੀਬਨ 11 ਸਾਲ ਵਾਹਿਗੁਰੂ ਦਸਮ ਦਵਾਰ ਖੁੱਲ੍ਹਾ ਰਿਹਾ। ਬਹੁਤ ਕਿਰਪਾ ਰਹੀ ਗੁਰੂ ਸਾਹਿਬ ਦੀ। ਤੇ ਪੰਜ ਸਿੰਘ ਵਾਹਿਗੁਰੂ ਨਾਲ ਹੀ ਹੁੰਦੇ ਸੀ ਦਿੱਲਾ ਸਾਹਿਬ, ਜਦੋਂ ਦਸਮ ਦਵਾਰ ਖੁੱਲ੍ਹਦਾ ਵਾਹਿਗੁਰੂ ਪੰਜ ਸਿੰਘ ਆਲਵੇਜ਼ ਨਾਲ ਹੀ ਹੁੰਦੇ ਆ। ਤਾਂ ਬਸ ਅੱਖਾਂ ਮੀਚੋ ਤਾਂ ਸਿੱਧਾ ਗੁਰੂ ਸਾਹਿਬ ਸਾਹਮਣੇ ਗੱਲਬਾਤ ਕਰਕੇ ਆ ਜਾਓ। ਉਹ ਥਾਲੇ ਕਾਫੀ ਉੱਚੀ ਖੇਡ ਆ ਥੋੜੀ, ਬਸ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਆ ਵਾਹਿਗੁਰੂ। ਆ ਜਿਹੜੀ ਸੰਗਤ ਤੋਂ ਆ ਸੰਗਤ ਚ ਆ ਕੇ ਵਾਹਿਗੁਰੂ ਥੋੜਾ ਸਪੈਸ਼ਲ ਚੀਜ਼ ਆ ਫੇ ਆ ਮਿਲੀ ਆ, ਨਹੀਂ ਤਾਂ ਆਮ ਤੇ ਜਿਹੜਾ ਗੁਰਦੁਆਰੇ ਜਾਈਦਾ ਸੀਗਾ ਦਸਮ ਦਵਾਰ ਬਾਰੇ, ਦਰਸ਼ਨ ਬਾਰੇ, ਗੁਰੂ ਸਾਹਿਬ ਨਾਲ ਗੱਲਬਾਤ ਬਾਰੇ ਇਹ ਥੋੜਾ ਜਿਹਾ ਨਹੀਂ ਪਤਾ ਸੀਗਾ। ਇਹ ਇੱਥੇ ਖੇਡਾਂ ਸੰਗਤ ਚ ਕਾਫੀ ਦੇਖਣ ਨੂੰ ਮਿਲੀਆਂ। ਇਹ ਜ਼ਿਆਦਾ ਵਾਹਿਗੁਰੂ ਪ੍ਰੈਕਟੀਕਲ ਹੁੰਦੇ ਆ ਸੰਗਤ ਚ, ਜਿੱਥੇ ਸਮਾਗਮ ਹੁੰਦੇ ਆ, ਤਾਂ ਫਿਰ ਉਹ ਬਖਸ਼ਿਸ਼ ਦੇ ਸਟੋਰੀਆਂ 'ਚ ਤੁਸੀਂ ਸੁਣ ਸਕਦੇ ਆ। ਤਕਰੀਬਨ ਥੋੜਾ ਬਹੁਤ ਉੱਥੇ ਪਾਈਆਂ ਹੋਈਆਂ, ਟਰਾਈ ਕੀਤੀਆਂ। ਤਦੇ ਆਪਾਂ ਕਹੀਦਾ ਕਿ ਬਖਸ਼ਿਸ਼ ਸਟੋਰੀਆਂ ਸੁਣਾਓ ਤਾਂ ਕਿ ਨਵੀਂ ਜਨਰੇਸ਼ਨ ਨੂੰ, ਨੈਕਸਟ ਜਨਰੇਸ਼ਨ ਨੂੰ ਥੋੜਾ ਥੋੜਾ ਹੌਸਲਾ ਹੋਵੇ, ਤਾਂ ਕਿ ਬੱਚਿਆਂ ਨੂੰ ਪਤਾ ਹੋਵੇ ਵੀ ਕੋਈ ਖੇਡ ਹੈਗੀ ਆ, ਅਸੀਂ ਨਾਮ ਜਪਣਾ, ਤਾਂ ਜੇ ਨਾਮ ਜਪਾਂਗੇ ਤਾਂ ਅਸੀਂ ਜੀਂਦੇ ਜੀ ਜਾ ਸਕਦੇ ਹਾਂ, ਸਾਰਾ ਕੁਝ ਜੀਂਦੇ ਜੀ ਦੇਖ ਸਕਦੇ ਹਾਂ। ਪਰ ਮਰਨ ਤੋਂ ਬਾਅਦ ਤਾਂ ਡਿਫਰੈਂਟ ਸਟੋਰੀ ਆ, ਪਰ ਜੀਂਦੇ ਜੀ ਗੁਰੂ ਸਾਹਿਬ ਤੁਹਾਨੂੰ ਸਾਰਾ ਕੁਝ ਦਿਖਾ ਦਿੰਦੇ ਆ, ਲੈ ਕੇ ਚੱਲ ਜਾਂਦੇ ਆ। ਤਾਂ ਸੋ ਆਹ ਖੇਡਾਂ ਆ ਵਾਹਿਗੁਰੂ। ਵਾਹਿਗੁਰੂ ਆਜੋ, ਸੰਗਤ ਦਾ ਟਾਈਮ ਹੈ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਅੰਮ੍ਰਿਤ ਦੀ ਦਾਤ ਲੈਣ ਤੋਂ ਪਹਿਲਾਂ ਮੈਂ ਕੁਛ ਨਹੀਂ ਸੀ ਵਾਹਿਗੁਰੂ। ਮੈਂ ਅਗਲਾ ਨਰਕ ਤਾਂ ਨਹੀਂ ਵੇਖਿਆ, ਪਰ ਮੈਂ ਆਪਣੀ ਮੈਰਿਜ ਤੋਂ ਬਾਅਦ ਇੱਥੇ ਬਹੁਤ ਨਰਕ ਵੇਖਿਆ ਸੀ ਆਪਣੇ ਸਹੁਰੇ ਘਰ, ਬਹੁਤ ਜ਼ਿਆਦਾ ਵਾਹਿਗੁਰੂ। ਪਰ ਵਾਹਿਗੁਰੂ ਫਿਰ ਵੀ ਮੈਨੂੰ ਅੰਦਰੋਂ ਲੱਗਦਾ ਹੁੰਦਾ ਸੀ ਵੀ ਮੈਂ ਅੰਮ੍ਰਿਤ ਦੀ ਦਾਤ ਲਵਾਂਗੀ ਤੇ ਫਿਰ ਹੀ ਮੇਰੀ ਜ਼ਿੰਦਗੀ 'ਚ ਸੁਧਾਰ ਆਉਣਾ ਵਾ। ਪਰ ਗੁਰੂ ਪਾਤਸ਼ਾਹ ਨੇ ਮੇਰੇ ਤੋਂ ਸਾਲ ਵਾਹਿਗੁਰੂ ਪਹਿਲਾਂ ਰਹਿਤ ਰਖਾ ਕੇ ਫਿਰ ਮੈਨੂੰ ਅੰਮ੍ਰਿਤ ਦੀ ਦਾਤ ਦਿੱਤੀ ਮੇਰੇ ਗੁਰੂ ਪਿਤਾ ਨੇ। ਵਾਹਿਗੁਰੂ ਜਦੋਂ ਦੀ ਅੰਮ੍ਰਿਤ ਦੀ ਦਾਤ ਲਈ ਆ ਨਾ, ਨਾਮ ਦੀ ਦਾਤ, ਬਸ ਚੜ੍ਹਦੀ ਕਲਾ ਹੀ ਬਖਸ਼ਦੇ ਪਏ ਆ ਵਾ ਗੁਰੂ ਪਿਤਾ, ਬਹੁਤ ਬਖਸ਼ਿਸ਼ ਕਰਦੇ ਪਏ ਆ ਗੁਰੂ ਪਿਤਾ ਵਾਹਿਗੁਰੂ। ਮੇਰੇ ਪਤੀ ਨਾਲ ਮੇਰੀ ਬਣ ਨਹੀਂ ਸੀ ਆਉਂਦੀ, ਹੁਣ ਵਾਹਿਗੁਰੂ ਕੁਛ ਨਹੀਂ ਆਂਦੇ। ਵਾਹਿਗੁਰੂ ਮੈਂ ਦੱਸ ਨਹੀਂ ਸਕਦੀ ਮੇਰੀ ਜ਼ਿੰਦਗੀ 'ਚ ਕਿੰਨਾ ਬਦਲਾਅ ਆਉਂਦਿਆ ਵਾ। ਦਿਨੋਂ ਦਿਨ ਮੇਰੇ ਗੁਰੂ ਪਿਤਾ ਮੈਨੂੰ ਇੰਨੀ ਦ੍ਰਿੜਤਾ, ਇੰਨਾ ਵਿਸ਼ਵਾਸ ਬਖਸ਼ਦੇ ਪਏ ਆ ਨਾ ਵਾਹਿਗੁਰੂ। ਮੈਂ ਡੋਲ ਜਾਂਦੀ ਹਾਂ ਨਾ, ਫਿਰ ਵੀ ਵਾਹਿਗੁਰੂ ਸਰੀਰ ਆ, ਡੋਲ ਜਾਂਦੀ, ਫਿਰ ਗੁਰੂ ਪਾਤਸ਼ਾਹ ਉਸੇ ਵੇਲੇ ਵਾਹਿਗੁਰੂ ਬਾਣੀ ਦੀ ਵਿਚਾਰ ਆਈ ਮੈਨੂੰ ਸਮਝਾਉਂਦੇ ਆ, ਫਿਰ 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 ਵਾਹਿਗੁਰੂ ਉੱਠ ਜਾਈਦਾ ਵਾ। ਬਹੁਤ ਸ਼ੁਕਰਾਨਾ ਗੁਰੂ ਪਿਤਾ ਦਾ, ਬਹੁਤ ਵਾਹਿਗੁਰੂ ਬਖਸ਼ਿਸ਼ ਕਰਦੇ ਪਏ ਆ। ਤੇ ਵਾਹਿਗੁਰੂ ਮੈਨੂੰ ਇੱਕ ਸਵਾਲ ਦੱਸਿਓ ਵੀ ਜਿਸ ਤਰ੍ਹਾਂ ਵਾਹਿਗੁਰੂ ਜਦੋਂ ਮੈਂ ਬਹਿੰਦੀ ਹਾਂ, ਗੁਰੂ ਪਾਤਸ਼ਾਹ ਸੁਰਤੀ 'ਚ ਬਿਠਾਉਂਦੇ ਆ, ਆਪਣੀ ਗੋਦ 'ਚ ਬਿਠਾਉਂਦੇ, ਤੇ ਵਾਹਿਗੁਰੂ ਅਰਦਾਸ ਕਰਦੀ ਕਰਦੀ ਨੂੰ ਮੈਨੂੰ ਵਾਹਿਗੁਰੂ ਅੱਗੇ ਮਤਲਬ ਜਿੰਨਾ ਤਾਰਾ ਹੁੰਦਾ ਵਾ ਤੇ ਦਿਸ ਕੇ ਤੇ ਫੇਰ ਹਟ ਜਾਂਦਾ ਵਾ। ਤੇ ਵਾਹਿਗੁਰੂ ਇਹ ਵੀ ਕੁਛ ਹੈ ਕਿ ਮੇਰਾ ਭੁਲੇਖਾ ਹੀ ਆ?
ਦੱਸਿਓ ਵਾਹਿਗੁਰੂ ਜ਼ਰੂਰ।
ਵਾਹਿਗੁਰੂ ਠੀਕ ਆ, ਜਿੱਦਾਂ ਬਖਸ਼ਿਸ਼ ਨਾ ਬਹੁਤ ਤਰ੍ਹਾਂ ਦੀ, ਲੱਖਾਂ ਕਰੋੜਾਂ ਆਪਾਂ ਮੀਨਿੰਗ ਬਹੁਤ ਤਰ੍ਹਾਂ ਦੀ ਬਖਸ਼ਿਸ਼ਾਂ ਹੁੰਦੀਆਂ ਆ। ਜਿਹੜਾ ਤਾਰਾ ਦਿਖਦਾ ਜਾਂ ਕਈ ਵਾਰੀ ਚਮਕਾਰਾ ਪੈਂਦਾ, ਕੁਛ ਵੀ ਪ੍ਰਕਾਸ਼ ਹੁੰਦਾ, ਉਹ ਗੁੱਡ ਨਿਊਜ਼ ਹੀ ਆ ਮੇਰੇ। ਜੇ ਸੁਪਨੇ 'ਚ ਵੀ ਕੋਈ ਵੀ ਚੀਜ਼ ਪੋਜ਼ਿਟਿਵ ਆਪਾਂ ਨੂੰ ਦਿਖਦੀ ਹੈ ਨਾ, ਕਈ ਵਾਰੀ ਆਪਾਂ ਕਹਿੰਦੇ ਸੁਪਨਾ ਆ, ਸੁਪਨਾ ਆਇਆ, ਗੁਰੂ ਸਾਹਿਬ ਦਿਖੇ ਸੁਪਨਾ, ਉਹ ਸ਼ੁਕਰ ਕਰੋ ਸੁਪਨੇ 'ਚ ਹੀ ਦਿਖ ਪਿਆ। ਪਹਿਲੇ ਗੁਰੂ ਸਾਹਿਬ ਨੇ ਸੁਪਨੇ 'ਚ ਦਿਖਾਉਣੇ, ਫਿਰ ਸੁਰਤੀ 'ਚ ਦਿਖਾਉਣੇ ਆ, ਫਿਰ ਗਾਂਹ ਜਾਣਾ ਕੰਮ ਹੌਲੀ ਹੌਲੀ। ਤੇ ਜੇ ਤਾਰਾ ਵੀ ਦੇਖਦਾ, ਇਹ ਛੋਟੀਆਂ ਕੈਂਡੀਆਂ ਆ। ਤੇ ਜਿੱਦਾਂ ਜਿੱਦਾਂ ਵਾਹਿਗੁਰੂ ਆਪਾਂ ਜਿੰਨੀ ਕਮਾਈ ਕਰਦੇ ਹਾਂ, ਉਸ ਹਿਸਾਬ ਨਾਲ ਗੁਰੂ ਸਾਹਿਬ ਹਰ ਇੱਕ ਨੂੰ ਡਿਫਰੈਂਟ ਡਿਫਰੈਂਟ ਦਿਖਾਉਂਦੇ ਆ। ਉਹ ਕਈਆਂ ਨੂੰ ਪਹਿਲੇ
ਹਾਂਜੀ ਵਾਹਿਗੁਰੂ, ਹਾਂਜੀ ਗੁਰੂ ਪਾਤਸ਼ਾਹ ਕਰਦੇ ਬਖਸ਼ਿਸ਼ ਵਾਹਿਗੁਰੂ। ਸੁੱਤੀ ਬਹਿੰਦੇ ਆ ਤੇ ਸੁਰਤੀ ਵੀ ਮਤਲਬ ਗੁਰੂ ਪਾਤਸ਼ਾਹ ਲਵਾਉਂਦੇ ਆ, ਸਰੀਰ ਭਾਰਾ ਹੋ ਜਾਂਦਾ ਵਾ, ਸੁੰਨ ਸਮਾਧ ਵੀ ਹੁੰਦੀ ਆ। ਵਾਹਿਗੁਰੂ ਕੰਨਾਂ ਦੇ ਵਿੱਚ ਇੰਨਾ ਭਾਰਾਪਨ ਹੋ ਜਾਂਦਾ, ਕਦੇ ਕਦੇ ਵਾਹਿਗੁਰੂ ਹੋਰ ਹੀ ਆਵਾਜ਼ਾਂ ਜਿਹੀਆਂ ਸੁਣਦੀਆਂ। ਫਿਰ ਗੁਰੂ ਪਾਤਸ਼ਾਹ ਨੂੰ ਅਰਦਾਸ ਕਰੀਦੀ, ਗੁਰੂ ਪਾਤਸ਼ਾਹ ਮੈਂ ਅਨਹਦ ਵਾਹਿਗੁਰੂ ਸ਼ਬਦ ਸੁਣਾਓ, ਹੋਰ ਕੁਛ ਨਹੀਂ ਮੈਂ ਸੁਣਨਾ। ਤੇ ਵਾਹਿਗੁਰੂ ਗੁਰੂ ਪਾਤਸ਼ਾਹ ਮਤਲਬ ਧੌਣ ਸਰੀਰ ਵੀ ਪਿੱਛੇ ਨੂੰ ਡਿੱਗਣ ਨੂੰ ਕਰਦਾ ਵਾਹਿਗੁਰੂ, ਇਹ ਵੀ ਬਖਸ਼ਿਸ਼ ਹੀ ਆ।
ਹਾਂਜੀ ਹਾਂਜੀ ਵਾਹਿਗੁਰੂ ਬਿਲਕੁਲ, ਆ ਜਿਹੜੀਆਂ ਤੁਸੀਂ ਗੱਲਾਂ ਸਾਰੀਆਂ ਦੱਸ ਕੇ ਹਟੇ ਨਾ, ਸਾਰੀਆਂ ਹੀ ਬਿਲਕੁਲ ਬਿਲਕੁਲ ਪਰਫੈਕਟ ਆ, ਬਿਲਕੁਲ ਰਾਈਟ ਚੱਲ ਰਿਹਾ ਤੁਹਾਡੇ ਨਾਲ, ਇਹ 'ਚ ਕੋਈ ਵੀ ਗੜਬੜ ਨਹੀਂ। ਜਿੱਦਾਂ ਆਪਾਂ ਚਲੋ ਨਵੀਂ ਸੰਗਤ ਹੈ ਵਾਹਿਗੁਰੂ ਸ਼ੇਅਰ ਕਰਦੇ ਆ, ਜਦੋਂ ਵੀ ਵਾਹਿਗੁਰੂ ਆਪਾਂ ਸੁਰਤੀ ਬਾਹੁੰਦੇ ਆ ਤਾਂ ਨਿਸ਼ਾਨੀਆਂ ਇਹ ਆ ਵਾਹਿਗੁਰੂ ਕਿ ਤੁਹਾਡਾ ਪਹਿਲੇ ਬੋਡੀ ਲੌਕ ਹੋਣ ਲੱਗ ਜਾਣੀ ਆ, ਸਟੈਚੂ ਬਣ ਜਾਣਾ, ਹਿੱਲਣੀ ਨਹੀਂ, ਜਿੱਦਾਂ ਹੱਥ ਨਹੀਂ ਖੁੱਲਣੇ, ਪੈਰ ਨਹੀਂ ਖੁੱਲਣੇ, ਤੁਹਾਡਾ ਸਰੀਰ ਪੱਥਰ ਪੱਥਰ ਹੋਣ ਲੱਗ ਜਾਣਾ ਹੌਲੀ ਹੌਲੀ, ਬਿਲਕੁਲ ਵਧੀਆ ਆਓ, ਬਿਲਕੁਲ ਸੁਰਤੀ ਲੱਗ ਰਹੀ ਆ। ਤੇ ਜਿਹੜਾ ਮਨ ਆ ਹੌਲੀ ਹੌਲੀ ਟਿਕਣਾ, ਹੌਲੀ ਹੌਲੀ ਫੁਰਨੇ ਬੰਦ ਹੋ ਜਾਣੇ ਆ। ਜਿਹੜਾ ਸਰੀਰ ਤੁਹਾਡਾ ਫਿਰ ਹੌਲੀ ਹੌਲੀ ਪਿੱਛੇ ਨੂੰ ਡਿੱਗਣਾ ਸ਼ੁਰੂ ਹੋ ਜਾਣਾ, ਉਹ ਬਿਲਕੁਲ ਪਰਫੈਕਟ ਹੈ। ਕਈ ਵਾਰੀ ਧੌਣ ਪਿੱਛੇ ਨੂੰ ਹੋ ਜਾਂਦੀ ਆ, ਮੂੰਹ ਖੁੱਲ ਜਾਂਦਾ, ਬਿਲਕੁਲ ਵਧੀਆ, ਉਹ ਬਿਲਕੁਲ ਠੀਕ ਹੋ ਰਿਹਾ। ਤੇ ਜੋ ਵੀ ਦਿਖਾ ਰਹੇ ਗੁਰੂ ਸਾਹਿਬ, ਉਹ ਤੁਸੀਂ ਸਟਾਰਟਿੰਗ 'ਚ ਆਹੀ ਦੇਖਣਾ ਵਾਹਿਗੁਰੂ, ਕਈ ਵਾਰੀ ਤਾਰੇ ਦਿਖਣੇ ਆ, ਕੁਛ ਦਿਖ ਗਿਆ ਜਾਂ ਬ੍ਰਹਮੰਡ 'ਚ ਲੈ ਗਏ ਜਾਂ ਸੋਲ ਵਿੱਚੋਂ ਕੱਢ ਲਈ, ਉਹ ਪਹਿਲੇ ਹੌਲੀ ਹੌਲੀ ਜਿੱਦਾਂ ਸਿਮਰਨ ਵੱਧਦਾ ਗਿਆ। ਆ ਮਾਈਕ ਆਫ ਕਰ ਲਿਓ ਵਾਹਿਗੁਰੂ, ਮਾਈਕ ਕਿਹਦਾ ਔਨ ਹੈ? ਹਾਂਜੀ। ਸੋ ਵਾਹਿਗੁਰੂ ਇਹ ਹੌਲੀ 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 ਗੁਰੂ ਸਾਹਿਬ ਨੇ ਜਿੱਦਾਂ ਜਿੱਦਾਂ ਕਮਾਈ, ਆਪਣੀ ਕਮਾਈ ਦੇ ਹਿਸਾਬ ਨਾਲ ਵਾਹਿਗੁਰੂ ਫਿਰ ਇਹ ਚੱਲਦਾ ਸਾਰਾ ਸਿਸਟਮ। ਸੋ ਜਿਹੜੇ ਵੀ ਤੁਸੀਂ ਗੱਲਾਂ ਦੱਸੀਆਂ ਭੈਣ ਜੀ, ਸਾਰੀਆਂ ਪੋਜ਼ਿਟਿਵ ਆ, ਬਿਲਕੁਲ ਰਾਈਟ ਆ। ਬਸ ਸਿਮਰਨ, ਕਿਉਂਕਿ ਜਦੋਂ ਵੀ ਹੁਣ ਅਸੀਂ ਆ ਨੈਬ ਇਹਦਾ 11 ਸਾਲ ਦਸਮ ਦੁਆਰ ਖੁੱਲ੍ਹਾ ਸੀਗਾ, ਜਦੋਂ ਵੀ ਜਾਂਦੇ ਸੀ, ਕੋਈ ਵੀ ਜਾਂਦਾ ਸੀ, ਗੁਰੂ ਸਾਹਿਬ ਕਹਿੰਦੇ ਵੀ ਸਿਮਰਨ ਘੱਟ ਆ, ਇੱਕੋ ਹੀ ਆਨਸਰ ਆਉਂਦਾ, ਸਿਮਰਨ ਘੱਟ ਆ, ਸਿਮਰਨ ਹੋਰ ਕਰੋ, ਬਸ ਇੱਕੋ ਹੀ ਆਨਸਰ। ਗੁਰੂ ਸਾਹਿਬ ਆਲਵੇਜ਼ ਡਿਮਾਂਡ ਕਰਦੇ ਆ, ਸਿਮਰਨ ਵਧਾਓ, ਸਿਮਰਨ ਵਧਾਓ, ਸਿਮਰਨ ਵਧਾਓ, ਬਸ ਬਾਣੀ ਦੀ ਵਿਚਾਰ ਸਿਮਰਨ। ਕਿਉਂਕਿ ਕਈਆਂ ਦਾ ਜੇ ਤੁਸੀਂ ਸਿਮਰਨ ਵਧਾ ਕੇ ਉੱਤੇ ਚੱਲ ਗਏ, ਬਾਣੀ ਦੀ ਵਿਚਾਰ ਨਹੀਂ ਤਾਂ ਮਾਇਆ ਨੇ ਇੱਕੋ ਹੀ ਹਥਿਆਰ ਨਾਲ ਤੁਹਾਡਾ ਜ਼ੀਰੋ ਥੱਲੇ ਲਿਆਣ ਕੇ ਸਿੱਟ ਦੇਣਾ ਤੁਹਾਨੂੰ। ਸੋ ਇਹ ਬੈਲੈਂਸ ਆ, ਦੋ ਖੰਭ ਆ, ਕੱਲਾ ਸਿਮਰਨ ਨਾਲ ਵੀ ਨਹੀਂ ਗੱਲ ਬਣਨੀ, ਬਾਣੀ ਦੀ ਵਿਚਾਰ ਜ਼ਰੂਰੀ ਆ। ਕੱਲੇ ਸਿਮਰਨ ਨਾਲ ਤੁਸੀਂ ਠਾਹ ਕਰਦੇ ਚੱਲ ਤੇ ਜਾਓਗੇ ਉੱਤੇ ਨੂੰ, ਪਰ ਉਹਦੇ ਕੋਲ ਇੰਨੇ ਟੂਲ ਆ, ਇੰਨੇ ਹਥਿਆਰ ਆ ਮਾਇਆ ਕੋਲ, ਜੇ ਤੁਹਾਡੇ ਕੋਲ ਬਾਣੀ ਦੀ ਵਿਚਾਰ ਨਹੀਂ ਗੀ, ਉਹਨੇ ਤੁਹਾਨੂੰ ਇੱਕੋ ਹਥਿਆਰ ਨਾਲ ਥੱਲੇ ਚੱਕ ਕੇ ਸੁੱਟ ਦੇਣਾ। ਸੋ ਇਹ ਜੇ ਤੁਸੀਂ ਬਾਣੀ ਦੀ ਵਿਚਾਰ ਵੀ ਆ, ਫਿਰ ਤੁਸੀਂ ਹੌਲੀ ਹੌਲੀ ਜਿੱਦਾਂ ਜਾਂਦੇ ਆ ਸਟੈਪ ਬਾਈ ਸਟੈਪ, ਫਿਰ ਥੱਲੇ ਨਹੀਂ ਡਿੱਗਦੇ। ਸੋ ਇਸ ਕਰਕੇ ਇਹ ਦੋਨੋਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇੱਕ ਸਿਮਰਨ ਤਾਂ ਬਹੁਤ ਜ਼ਿਆਦਾ ਗੁਰੂ ਸਾਹਿਬ ਜਿਹਦਾ ਕਰਦੇ ਆ, ਗੁਰਬਾਣੀ ਲਈ ਤੇ ਉਹ ਕਹਿੰਦੇ ਕਛੁਕ ਲੀਜੀਏ ਗਿਆਨ ਮਨ ਸਮਝਾਵਣ, ਤਾਂ ਉਹਦੇ ਲਈ ਫਿਰ ਜੇ ਤੁਹਾਨੂੰ ਪਤਾ ਲੱਗ ਗਿਆ ਕਿ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਬਿਨ ਦੰਤਾ ਜਗ ਖਾਇਆ, ਸੋ ਉਹ ਕਿਹੜੇ ਕਿਹੜੇ ਰੂਪ ਨਾਲ ਖਾਂਦੀ ਆ, ਫਿਰ ਜੇ ਤੁਹਾਨੂੰ ਉਹ ਹਿਸਾਬ ਨਾਲ ਬਾਣੀ ਨਾਲ ਸਮਝ ਆ ਗਈ, ਫਿਰ ਤੁਹਾਡਾ ਬਚਾਅ।
ਨਵੀਂ ਜੁੜੀ ਆ ਤਾਂ ਮੈਨੂੰ ਵੀ ਜਦੋਂ ਮੈਂ ਪਹਿਲੇ ਦਿਨ ਹੀ ਜੁੜੀ ਸੀ ਤਾਂ ਉਸ ਦਿਨ ਮੇਰੇ ਤੇ ਵੀ ਬਖਸ਼ਿਸ਼ ਹੋਈ ਸੀਗੀ, ਤਾਂ ਹੀ ਫਿਰ ਮੈਨੂੰ ਗੁਰੂ ਸਾਹਿਬ ਨੇ ਆਪਣੇ ਨਾਲ ਲਾਈ ਰੱਖਿਆ। ਤਾਂ ਜਿਵੇਂ ਤੁਸੀਂ ਕਹਿੰਦੇ ਕਿ ਥੋੜ੍ਹੀਆਂ ਥੋੜ੍ਹੀਆਂ ਕੈਂਡੀਆਂ ਦਿੰਦੇ ਰਹਿੰਦੇ ਆ, ਤੇ ਮੈਨੂੰ ਨਹੀਂ ਪਤਾ ਕਿ ਵੀ ਉਹ ਮੇਰਾ ਸੁਪਨਾ ਸੀ ਜਾਂ ਕੀ ਸੀ। ਤੇ ਉਹਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਲਾਈਟ ਦਿਖੀ ਸੀਗੀ, ਤੇ ਉਹਦੇ ਫਿਰ ਬਾਅਦ ਚੋਂ ਇੱਕ ਜਿਵੇਂ ਛੋਟਾ ਜਿਹਾ ਤਾਰਾ ਹੁੰਦਾ, ਫਿਰ ਮੈਨੂੰ ਲੱਗਿਆ ਕਿ ਵੀ ਇਹ ਸ਼ਾਇਦ ਜਿਹੜੀ ਇਹ ਹਨਾ ਮੇਰੀ ਭੈਣ, ਮੇਰੀ ਸਹੇਲੀ ਜਿਹੜੀ ਗੱਲਾਂ ਕਰਦੀ ਹੁੰਦੀ ਆ, ਵੀ ਸ਼ਾਇਦ ਇਹ ਉਹੀ ਹੈਗੇ, ਵੀ ਵਾਹਿਗੁਰੂ ਹੀ ਹੈਗੇ। ਤੇ ਫਿਰ ਉਸ ਤੋਂ ਬਾਅਦ ਮਤਲਬ ਵੀ ਮੈਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸ਼ਾਇਦ ਹਨਾ। ਉਸ ਮੈਂ ਜਦੋਂ ਜ਼ਿਆਦਾ ਸਿਮਰਨ ਕੀਤਾ ਤਾਂ ਮੇਰੇ ਲਈ ਤਾਂ ਨਹੀਂ ਸੀ ਉਹ ਜ਼ਿਆਦਾ, ਮੇ ਵੀ ਵਾਹਿਗੁਰੂ ਨੂੰ ਉਹ ਐਨਫ ਲੱਗਿਆ। ਤਾਂ ਮੇਰੇ ਜਿਹੜਾ ਜਦੋਂ ਮੈਂ ਕਰਦੀ ਸੀ ਸਿਮਰਨ ਤਾਂ ਜਿਵੇਂ ਮਾਇਆ ਤੁਸੀਂ ਕਹਿੰਦੇ ਆ ਵੀ ਮਾਇਆ ਨਹੀਂ ਕਰਨ ਦਿੰਦੀ, ਤਾਂ ਉਹਦਾ ਮੇਰਾ ਸਰੀਰ ਕੰਬਦਾ ਸੀਗਾ। ਮੈਂ ਇੱਕ ਦੋ ਵਾਰੀ ਵਾਹਿਗੁਰੂ ਕਹਿੰਦੀ ਸੀ ਤਾਂ ਮੈਂ ਡਰ ਜਾਂਦੀ ਸੀ, ਫਿਰ ਮੈਨੂੰ ਵਾਹਿਗੁਰੂ ਬੋਲਿਆ ਨਹੀਂ ਸੀ ਜਾਂਦਾ ਵਾਹਿਗੁਰੂ ਜੀ। ਤੇ ਫਿਰ ਮੈਂ ਸੋਚਿਆ ਮੈਂ ਬਹੁਤ ਵਾਰੀ ਟਰਾਈ ਕੀਤੀ ਵੀ ਮੈਂ ਇਹਨੂੰ ਭਜਾਉਣਾ ਗਾ, ਮੈਂ ਕਰਨੀ ਆ ਵਾਹਿਗੁਰੂ ਕੰਟੀਨਿਊ ਰੱਖਣਾ ਗਾ, ਬਟ ਮੈਂ ਕਰ ਨਹੀਂ ਸੀ ਪਾਈ। ਫਿਰ ਮੈਂ ਸੌਂ ਗਈ ਵੀ ਚਲੋ ਵੀ ਮੈਂ ਛੱਡ ਦਿੰਨੀ ਆ। ਫਿਰ ਮਤਲਬ ਜਿਵੇਂ ਚਰਨ ਤੋਂ ਗੁਰਦੁਆਰਾ ਸਾਹਿਬ ਤੋਂ ਆਪਣੇ ਲੈ ਕੇ ਆਈ ਸੀਗੀ ਰੁਮਾਲ ਤੇ ਟਿਸ਼ੂ ਪੇਪਰ ਤੇ ਵੀ, ਫਿਰ ਮੈਂ ਸਿਰਹਾਣੇ ਰੱਖ ਲਈ ਸੀ ਵਾਹਿਗੁਰੂ ਜੀ ਮੈਨੂੰ ਥੋੜਾ ਸੀ ਵੀ ਸਾਰੀ ਸੰਗਤ ਵੱਲੋਂ ਮੇਰੀ ਸਾਰੀ ਸੰਗਤ ਹੈਲਪ ਕਰੂਗੀ ਤੇ ਵੀ ਮੈਂ ਆਪਣਾ ਆਰਾਮ ਨਾਲ ਸੌਂ ਸਕਦੀ ਹਾਂ, ਆਰਾਮ ਨਾਲ ਪੈ ਸਕਦੀ ਹਾਂ, ਵੀ ਜਾਂ ਮੈਨੂੰ ਵਾਹਿਗੁਰੂ ਕਹਿਣ ਦੇ ਵਿੱਚ ਕੋਈ ਤਕਲੀਫ ਨਹੀਂ ਹੋਊਗੀ। ਮੈਨੂੰ ਘਰ ਵੜਦੀ ਨੂੰ ਵੀ ਆਪਣੇ ਡਰ ਆਉਂਦਾ ਸੀਗਾ ਕਿ ਵੀ ਇੱਥੇ ਕੋਈ ਹੈਗਾ ਗਾ, ਵੀ ਮੈਨੂੰ ਵੀ ਇਕੱਲੀ ਨੂੰ ਮੈਨੂੰ ਡਰ ਲੱਗਦਾ ਸੀ, ਜਿਵੇਂ ਜਾਂ ਤਾਂ ਮੈਂ ਕੰਮ ਤੋਂ ਆਉਂਦੀ ਸੀ ਉਦੋਂ, ਤੇ ਜਾਂ ਜਦੋਂ ਮੈਂ ਘਰੇ ਇਕੱਲੀ ਸੀਗੀ ਆਫਟਰਵਰਡਸ, ਤੇ ਜਾਂ ਜਦੋਂ ਮੈਂ ਐਂਟਰੀ ਕਰਦੀ ਸੀ ਘਰ ਦੇ ਵਿੱਚ ਜਾਂ ਸ਼ਾਮ ਹੋ ਜਾਂਦੀ ਸੀ ਉਸ ਟਾਈਮ। ਬਟ ਹੌਲੀ ਹੌਲੀ ਮੇਰਾ ਉਹ ਸਾਰਾ ਡਰ ਚੱਕਿਆ ਗਿਆ, ਮਤਲਬ ਵੀ ਮੈਨੂੰ ਹੁਣ ਉਹ ਡਰ ਨਹੀਂ ਲੱਗਦਾ ਗਾ ਵੀ ਮਾਇਆ ਤੋਂ। ਇਹ ਉਹਦੀ ਸ਼ੁਰੂ ਹੋਇਆ ਸੀ ਜਦੋਂ ਮੈਂ ਸਿਮਰਨ ਕਰਨ ਲੱਗੀ ਸੀ।
ਤੇ ਬਸ ਮੈਂ ਹੀ ਮੇਰੇ ਘਰ ਦਾ ਮਾਹੌਲ ਵੀ ਬਹੁਤ ਚੇਂਜ ਹੋ ਗਿਆ, ਕਿਉਂਕਿ ਹੁੰਦਾ ਕਿ ਵੀ ਜਦੋਂ ਤੁਹਾਡੇ ਇੱਕ ਬੰਦੇ ਦਾ ਸੁਭਾਅ ਚੇਂਜ ਹੋ ਜਾਂਦਾ ਹੈ, ਤੁਹਾਡੇ ਦੂਸਰੇ ਦੀ ਗਲਤੀ ਤੁਹਾਨੂੰ ਨੋਟਿਸ ਹੀ ਨਹੀਂ ਹੁੰਦੀ ਹੈਗੀ ਕਿ ਵੀ ਉਹ ਕੀ ਕਰ ਰਿਹਾ। ਤੁਹਾਨੂੰ ਉਹ ਵੀ ਠੀਕ ਲੱਗਦਾ ਹੁੰਦਾ ਕਿ ਵੀ ਇਹ ਮਹਾਰਾਜ ਦੀ ਰਜ਼ਾ ਦੇ ਵਿੱਚ ਹੀ ਹੋ ਰਿਹਾ ਜੋ ਹੋ ਰਿਹਾ, ਇਹਨੂੰ ਵੀ ਸੋਝੀ ਪਾਊਗਾ ਵਾ। ਉਹ ਆਪਣੇ ਆਪ ਹੀ ਪੈਣੀ ਸ਼ੁਰੂ ਹੋ ਜਾਂਦੀ ਹੈਗੀ। ਜਿਵੇਂ ਤੁਹਾਨੂੰ ਸੋਝੀ ਆਉਂਦੀ ਹੈ, ਤੁਹਾਡੇ ਆਲੇ ਦੁਆਲੇ ਸਿਮਰਨ ਦਾ ਇੰਨਾ ਅਸਰ ਹੋ ਜਾਂਦਾ ਗਾ ਕਿ ਜਿਵੇਂ ਭੈਣ ਜੀ ਕਹਿ ਕੇ ਗਏ ਹੈਗੇ ਵੀ ਇਹ ਦਵਾਈ ਵਾਂਗੂ ਕੰਮ ਕਰਦਾ, ਇਹ ਸੱਚੀ ਬਹੁਤ ਵੱਡੀ ਦਵਾਈ ਹੈ ਵਾਹਿਗੁਰੂ ਜੀ।
ਤੇ ਵਾਹਿਗੁਰੂ ਅੱਜ ਮੈਂ ਇੱਕ ਬਖਸ਼ਿਸ਼ ਸ਼ੇਅਰ ਕਰਨੀ ਹੈ। ਜਿਵੇਂ ਵਾਹਿਗੁਰੂ ਨੇ ਰਾਤ ਬਖਸ਼ਿਸ਼ ਕੀਤੀ ਸੀ, ਜਿਵੇਂ ਗੁਰੂ ਸਾਹਿਬ ਨੇ ਦਿਖਾਇਆ ਕਿ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਮੈਨੂੰ ਦਰਸ਼ਨ ਹੋਏ ਸੀ, ਤੇ ਮੈਂ ਗੁਰੂ ਗੋਬਿੰਦ ਪਾਤਸ਼ਾਹ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਵਾਹਿਗੁਰੂ ਦੇ ਦਰਸ਼ਨ ਮੈਨੂੰ ਹੁੰਦੇ ਹੀ ਰਹਿੰਦੇ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪ੍ਰਕਾਸ਼ ਵਾਹਿਗੁਰੂ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ। ਉਹ ਵੀ ਮੈਨੂੰ ਬਹੁਤ ਪਿਆਰ ਬਖਸ਼ਦੇ ਨੇ, ਬਹੁਤ ਕਿਰਪਾ ਕਰਦੇ ਨੇ। ਤੇ ਵਾਹਿਗੁਰੂ ਜਿਵੇਂ ਗੁਰੂ ਸਾਹਿਬ ਨੇ ਬਾਅਦ ਵਿੱਚ ਵਿਖਾਇਆ ਕਿ ਕੁਛ ਨਰਕ ਟਾਈਪ ਆ ਗਿਆ, ਤੇ ਵਾਹਿਗੁਰੂ ਉੱਥੇ ਮੈਂ ਵੇਖਿਆ ਕਿ ਮਤਲਬ ਧਰਮਰਾਜ ਏ, ਜਮਦੂਤ ਨੇ। ਤੇ ਵਾਹਿਗੁਰੂ ਜਿਹੜੇ ਮਤਲਬ ਜਮਦੂਤ ਨੇ ਨਾ, ਉਹ ਨਾ ਜਿਹੜੇ ਜੀਵਾਂ ਦੇ ਮੰਦੇ ਕਰਮ ਨੇ, ਜਿਨ੍ਹਾਂ ਨੇ ਗੰਦੇ ਕਰਮ ਕੀਤੇ ਸੀ, ਉਹਨਾਂ ਜੀਵਾਂ ਨੂੰ ਸਜ਼ਾਵਾਂ ਦੇਂਦੇ ਨੇ। ਬਹੁਤ ਸਜ਼ਾਵਾਂ ਮਿਲ ਰਹੀਆਂ ਨੇ ਉਹਨਾਂ ਜੀਵਾਂ ਨੂੰ ਜਿਨ੍ਹਾਂ ਨੇ ਮਤਲਬ ਕਿ ਮੰਦੇ ਕਰਮ ਕੀਤੇ ਨੇ। ਤੇ ਵਾਹਿਗੁਰੂ ਜੀ ਗੁਰੂ ਸਾਹਿਬ ਨੇ ਵਿਖਾਇਆ ਕਿ ਜਮਦੂਤ ਉਹਨਾਂ ਜੀਵਾਂ ਨੂੰ ਕਦੀ ਆਰੇ ਨਾਲ ਚੀਰਦੇ ਨੇ, ਕਦੀ ਉਹਨਾਂ ਦੇ ਟੋਟੇ ਟੋਟੇ ਕਰਦੇ ਨੇ, ਪਰ ਬਹੁਤ ਸਜ਼ਾਵਾਂ ਮਿਲਦੀਆਂ ਨੇ, ਬਹੁਤ ਬੁਰਾ ਹਾਲ ਹੈ ਉੱਥੇ, ਬਹੁਤ ਸਜ਼ਾਵਾਂ ਮਿਲਦੀਆਂ ਨੇ। ਉਹਨਾਂ ਜਿਹੜੇ ਜੀਵਾਂ ਨੇ ਭਾਵ ਨਾਮ ਨਹੀਂ ਜਪਿਆ, ਉਹਨਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਮਿਲ ਰਿਹਾ ਹੁੰਦਾ। ਤੇ ਬਾਅਦ ਵਿੱਚ ਵਾਹਿਗੁਰੂ ਜਿਵੇਂ ਕਹਿੰਦੇ ਨੇ ਨਾ ਕਿ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਸਿਮਰਨ ਹੈਗਾ, ਉਹਨਾਂ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਦਰਸ਼ਨ ਹੈਗੇ ਨੇ, ਉਹਨਾਂ ਨੂੰ ਦਰਸ਼ਨ ਹੋ ਜਾਣਗੇ। ਵਾਹਿਗੁਰੂ ਜੀ ਨੇ ਆਪ ਹੀ ਉਹਨਾਂ 'ਤੇ ਕਿਰਪਾ ਕਰ ਦੇਣੀ ਹੈ। ਤੇ ਵਾਹਿਗੁਰੂ ਇਵੇਂ ਨਾ ਇੱਕ ਧਰਮਰਾਜ ਸੀ, ਤੇ ਉਹਨੂੰ ਨਾ ਜਿਵੇਂ ਪ੍ਰਕਾਸ਼ ਵਾਹਿਗੁਰੂ ਜੀ ਆਏ, ਉਹ ਧਰਮਰਾਜ ਨੂੰ ਨਾ ਪ੍ਰਕਾਸ਼ ਵਾਹਿਗੁਰੂ ਜੀ ਦਿਖ ਰਹੇ ਸੀ, ਦਰਸ਼ਨ ਹੋ ਰਹੇ ਸੀ। ਤੇ ਉਹ ਜਿਹੜਾ ਧਰਮਰਾਜ ਸੀ ਬਹੁਤ ਕਹਿ ਲਓ ਰੋਣ ਲੱਗ ਗਿਆ, ਵੈਰਾਗ ਵਿੱਚ ਆ ਗਿਆ ਤੇ ਕਹਿਣ ਲੱਗ ਗਿਆ ਕਿ ਸ਼ੁਕਰ ਹੈ ਵਾਹਿਗੁਰੂ ਜੀ ਤੁਹਾਡਾ, ਕਿ ਕੋਟਾਨ ਕੋਟ ਸ਼ੁਕਰ ਆ ਵਾਹਿਗੁਰੂ ਜੀ ਤੁਸੀਂ ਸਾਡੇ 'ਤੇ, ਤੁਸੀਂ ਮੇਰੇ 'ਤੇ ਇੰਨੀ ਕਿਰਪਾ ਕੀਤੀ, ਮੇਰੇ ਜਿਹੜਾ ਮੇਰਾ ਜਨਮ ਹੈ ਤੁਸੀਂ ਸਫਲਾ ਹੀ ਕਰ ਦਿੱਤਾ, ਤੁਸੀਂ ਮੈਨੂੰ ਦਰਸ਼ਨ ਦੇਣ ਵਾਸਤੇ ਆਏ ਹੋ, ਕਿ ਮਤਲਬ ਮੈਂ ਤੁਹਾਡੇ ਦਰਸ਼ਨ ਕਰਕੇ ਤਾਂ ਮੈਂ ਬਹੁਤ ਵੱਡੇ ਭਾਗਾਂ ਵਾਲਾ ਹੋ ਗਿਆ। ਤੁਸੀਂ ਮੇਰੇ ਵਰਗੇ ਨੂੰ ਤੁਸੀਂ ਦਰਸ਼ਨ ਬਖਸ਼ੇ ਨੇ ਕਿ ਮੈਂ ਬਹੁਤ ਭਾਗਾਂ ਵਾਲਾ ਹਾਂ। ਪਰ ਬਹੁਤ ਵੈਰਾਗ ਵਿੱਚ ਸੀ, ਵਾਹਿਗੁਰੂ ਦਾ ਬਹੁਤ ਸ਼ੁਕਰ ਕਰਦਾ ਪਿਆ ਸੀ ਕਿ ਵਾਹਿਗੁਰੂ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ ਕਿ ਤੁਸੀਂ ਮੇਰੇ 'ਤੇ ਇੰਨੀ ਵੱਡੀ ਕਿਰਪਾ ਕੀਤੀ ਹੈ। ਅਤੇ ਫਿਰ ਵਾਹਿਗੁਰੂ ਜੀ ਮੈਨੂੰ ਜਿਵੇਂ ਉਹ ਜਿਹੜਾ ਧਰਮਰਾਜ ਸੀ ਨਾ, ਉਹਨੇ ਜਿਵੇਂ ਕਿਹਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਉਹਨੇ ਸ਼ੁਕਰ ਕੀਤਾ ਸੀ। ਫਿਰ ਬਾਅਦ ਵਿੱਚ ਮੈਨੂੰ ਨਾ ਇੱਕਦਮ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਗਏ, ਫਿਰ ਮੈਨੂੰ ਉਹਨਾਂ ਦਾ ਪ੍ਰਕਾਸ਼ ਹੋਣ ਲੱਗ ਗਿਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਪੂਰੇ ਪ੍ਰਕਾਸ਼ ਵਿੱਚ ਸੀ ਅਤੇ ਮੈਂ ਵਾਹਿਗੁਰੂ ਅੱਗੇ ਮੱਥਾ ਟੇਕਿਆ, ਵਾਹਿਗੁਰੂ ਨੇ ਬਹੁਤ ਪਿਆਰ ਵੀ ਬਖਸ਼ਿਆ ਸੀ। ਫਿਰ ਬਾਅਦ ਵਿੱਚ ਵਾਹਿਗੁਰੂ ਜਿਵੇਂ ਨਾ ਮਤਲਬ ਮੈਂ ਆਪਦੇ ਵੱਲੋਂ ਤਾਂ ਮੈਂ ਕਹਿ ਲਓ ਲੰਮਾ ਪੈ ਕੇ ਸੁੱਤੀ ਹੋਈ ਸੀ, ਜਿਵੇਂ ਰਾਤ ਸੀ, ਨਾਈਟ ਟਾਈਮ ਸੀ, ਅਤੇ ਲੇਕਿਨ ਵਾਹਿਗੁਰੂ ਮੈਂ ਵੇਖ ਰਹੀ ਹਾਂ ਕਿ ਮੇਰਾ ਜਿਹੜਾ ਸਰੀਰ ਹੈ ਉਹ ਲੰਮਾ ਪਿਆ ਹੋਇਆ, ਲੇਕਿਨ ਜਿਹੜੀ ਮੇਰੀ ਜੀਵਾਤਮਾ ਹੈ ਨਾ, ਉਹ ਵਾਹਿਗੁਰੂ ਬੈਠ ਕੇ ਨਾ ਸਿਮਰਨ ਕਰਨ ਦੀ ਹੈ, ਉੱਚੀ ਉੱਚੀ ਸਿਮਰਨ ਕਰਨ ਦੀ ਹੈ, ਇਕਾਗਰ ਵਾਹਿਗੁਰੂ ਵੱਲ ਉਹਨੇ ਧਿਆਨ ਰੱਖਿਆ ਹੋਇਆ। ਅਤੇ ਵਾਹਿਗੁਰੂ ਇਹ ਦੇਖ ਕੇ ਮੈਂ ਬੜੀ ਹੈਰਾਨ ਹੋਈ ਕਿ ਮੇਰਾ ਜਿਹੜਾ ਸਰੀਰ ਹੈ ਉਹ ਤਾਂ ਕਹਿ ਲਓ ਲੰਮਾ ਪਿਆ ਹੋਇਆ, ਲੇਕਿਨ ਜਿਹੜੀ ਜੀਵਾਤਮਾ ਹੈ ਉਹ ਮਤਲਬ ਕਿਵੇਂ ਬੈਠ ਕੇ ਸਿਮਰਨ ਕਰਨ ਦੀ ਹੈ। ਅਤੇ ਮੇਰਾ ਉਹ ਮਤਲਬ ਜ਼ਿਆਦਾ ਧਿਆਨ ਉੱਧਰ ਚਲੇ ਗਿਆ ਅਤੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਲੇਕਿਨ ਵਾਹਿਗੁਰੂ ਜੀ ਨੇ ਮੈਨੂੰ ਇੱਕ ਹੋਰ ਗੱਲ ਸਮਝਾਈ ਹੈ, ਆਪਾਂ ਅਗਰ ਤੁਰਦੇ ਫਿਰਦੇ ਵੀ ਵਾਹਿਗੁਰੂ ਬੋਲ ਲੈਂਦੇ ਹਾਂ, ਵਾਹਿਗੁਰੂ ਵਾਹਿਗੁਰੂ ਜਪਦੇ ਹਾਂ, ਭਾਵੇਂ ਕਿਤੇ ਵੀ ਹਾਂ, ਅਗਰ ਆਪਾਂ ਵਾਹਿਗੁਰੂ ਵਾਹਿਗੁਰੂ ਜਪ ਰਹੇ ਹਾਂ ਨਾ, ਜਿਹੜੀ ਸਾਡੀ ਜੀਵ ਆਤਮਾ ਉਹ ਤਾਂ ਅੱਖਾਂ ਬੰਦ ਕਰਕੇ ਧਿਆਨ ਇਕਾਗਰ ਵਾਹਿਗੁਰੂ ਜਪ ਰਹੀ ਹੁੰਦੀ ਹੈ। ਭਾਵੇਂ ਆਪਾਂ ਕੋਈ ਕੰਮ ਕਰਨ ਵੇਲੇ, ਕੁਛ ਕੰਮ ਕਰਨ ਵੇਲੇ ਆਪਾਂ ਸਿਮਰਨ ਕਰ ਰਹੇ ਹਾਂ, ਜਾਂ ਫਿਰ ਆਪਾਂ ਸਕੂਲ ਦੀ ਪੜ੍ਹਾਈ ਕਰਨ ਵੇਲੇ ਸਿਮਰਨ ਕਰਦੇ ਪਏ ਹਾਂ, ਉਦੋਂ ਵੀ ਸਾਡੀ ਜਿਹੜੀ ਜੀਵਾਤਮਾ ਉਹਦਾ ਧਿਆਨ ਵਾਹਿਗੁਰੂ ਵੱਲ ਹੁੰਦਾ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਹਰ ਵੇਲੇ ਸਿਮਰਨ ਕਰਨਾ ਚਾਹੀਦਾ। ਅਤੇ ਵਾਹਿਗੁਰੂ ਜੀ ਨੇ ਮੈਨੂੰ ਬਸ ਇਹੀ ਵਿਖਾਇਆ, ਬਹੁਤ ਕਿਰਪਾ ਕੀਤੀ ਹੈ ਵਾਹਿਗੁਰੂ ਜੀ ਨੇ। ਅਤੇ ਵਾਹਿਗੁਰੂ ਸਾਰੀ ਸੰਗਤ ਅੱਗੇ ਅਰਦਾਸ ਹੈ, ਵਾਹਿਗੁਰੂ ਜੀ ਹੋਰ ਵੀ ਅੱਗੇ ਲੈ ਕੇ ਜਾਣ ਅਤੇ ਸੁਰਤੀ ਵਿੱਚ ਵਾਧਾ ਕਰਨ, ਸਿਮਰਨ 'ਚ ਵਾਧਾ ਕਰਨ, ਮਾਇਆ ਦੇ ਜਾਲ ਤੋਂ ਬਚਾਉਣ ਅਤੇ ਵਾਹਿਗੁਰੂ ਜੀ ਸੱਚਖੰਡ ਲੈ ਕੇ ਜਾਣ ਅਤੇ ਸੱਚ ਘਰ ਦੇ ਵਿੱਚ ਸੱਚਖੰਡ ਵਰਗਾ ਮਾਹੌਲ ਬਣਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਅਰਦਾਸ ਕਰੋ ਸਾਰੀ ਸੰਗਤ ਕੀ ਅੱਗੇ ਤੁਹਾਨੂੰ ਦੱਸਿਆ ਸੀਗਾ ਕਿ ਸਾਡੇ ਘਰੋਂ ਬਹੁਤ ਖੁਸ਼ਬੂ ਆਉਂਦੀ ਸੀ ਵੀ ਅੰਮ੍ਰਿਤ ਵੇਲੇ ਵੀ ਸੰਗਤ ਆਉਂਦੀ ਸੀ। ਵਾਹਿਗੁਰੂ ਹੁਣ ਅੰਮ੍ਰਿਤ ਵੇਲੇ ਸੰਗਤ ਵੀ ਨਹੀਂ ਆਉਂਦੀ, ਸਾਡੇ ਕੋਲ ਨਹੀਂ ਅੰਮ੍ਰਿਤ ਵੇਲਾ ਲੱਗਦਾ ਪਿਆ। ਘਰ ਚੋਂ ਮੈਂ ਇਕੱਲੀ ਉੱਠਦੀ ਹਾਂ ਪਰ ਮਤਲਬ ਕਿ ਨੀਂਦ ਆ ਜਾਂਦੀ ਆ, ਸਿਮਰਨ ਹੀ ਨਹੀਂ ਹੁੰਦਾ ਪਿਆ। ਵਾਹਿਗੁਰੂ ਬਹੁਤ ਘੱਟ, ਕਦੀ ਵਾਰ ਹੀ ਖੁਸ਼ਬੂ ਆਉਂਦੀ, ਹੁਣ ਨਹੀਂ ਆਉਂਦੀ ਹੈਗੀ। ਬਹੁਤ ਬਖਸ਼ਿਸ਼ਾਂ ਸੀਗੀਆਂ ਪਰ ਹੁਣ ਸ਼ਾਇਦ ਮੈਨੂੰ ਲੱਗਦਾ ਕਿ ਮੈਂ ਹੀ ਕੋਈ ਹੰਕਾਰ ਦੇ ਵਿੱਚ ਆ ਗਈ ਹਾਂ।
ਤੇ ਵਾਹਿਗੁਰੂ ਅਰਦਾਸ ਕਰੋ ਸਾਰੀ ਸੰਗਤ ਕਿ ਅੰਮ੍ਰਿਤ ਵੇਲਾ ਲੱਗਿਆ।
ਕਿੱਥੋਂ ਬੋਲਦੇ ਵਾਹਿਗੁਰੂ? ਕਿੱਥੋਂ ਬੋਲਦੇ?
ਵਾਹਿਗੁਰੂ ਤਰਨ ਤਾਰਨ ਤੋਂ ਬੋਲਦੇ ਪਏ ਵਾਹਿਗੁਰੂ ਜੀ।
ਅੱਛਾ ਅੱਛਾ, ਬਸ ਵਾਹਿਗੁਰੂ ਕੋਈ ਮਿਸਟੇਕ ਹੋ ਗਈ, ਇੱਦਾਂ ਸਮਝ ਲਓ ਕਿ ਅੰਮ੍ਰਿਤ ਵੇਲੇ ਰੱਬ ਆਉਂਦਾ ਸੀ ਆਪ।
ਹਾਂਜੀ।
ਜੇ ਸੰਗਤ ਆ ਕੇ ਸਿਮਰਨ ਕਰਦੀ ਤੇ ਰੱਬ ਆਪ ਆਉਂਦਾ ਸੀ ਅੰਮ੍ਰਿਤ ਵੇਲੇ ਤੁਹਾਡੇ ਘਰੇ।
ਹਾਂਜੀ। ਹਾਂਜੀ।
ਤੇ ਚਲੋ ਕੋਈ ਮਿਸਟੇਕ ਹੋ ਜਾਂਦੀ ਹੈ, ਆਪਾਂ ਨੂੰ ਪਤਾ ਨਹੀਂ ਹੁੰਦਾ।
ਤੇ ਹਾਂਜੀ ਵਾਹਿਗੁਰੂ, ਏਦਾਂ ਹੀ ਘਰੇ ਮਤਲਬ ਕਿ ਕੋਈ ਆਇਆ ਸੀ, ਜਠਾਣੀ ਮੇਰੀ ਆਈ ਸੀਗੀ ਤੇ ਉਹ ਮਤਲਬ ਕਿ ਆਂਦੀ ਕਿ ਪੀਰਾਂ ਦਾ ਵੀ ਪ੍ਰਸ਼ਾਦ ਖਾ ਲਈਦਾ ਵਾ, ਤੇ ਮੈਂ ਉਹਨੂੰ ਆਖ ਦਿੱਤਾ, ਜਿੱਦਾਂ ਬਹਿਸ ਬਸਾਈ ਜਿਹਾ ਹੋ ਗਿਆ। ਬਹੁਤ ਕਿਰਪਾ ਹੀ ਗੁਰੂ ਸਾਹਿਬ ਦੀ, ਅੰਮ੍ਰਿਤ ਰਸ ਮਤਲਬ ਕਿ ਬਹੁਤ ਮਤਲਬ ਕਿ ਬਖਸ਼ਿਸ਼ਾਂ ਸੀਗੀਆਂ, ਪਤਾ ਹੀ ਨਹੀਂ ਸੀਗਾ ਮੈਨੂੰ ਕਿ ਇੰਨੀਆਂ ਬਖਸ਼ਿਸ਼ਾਂ ਹੁੰਦੀਆਂ ਵਾ। ਉਸ ਟਾਈਮ ਤੇ ਮਤਲਬ ਕਿ ਝੂਮ ਨਹੀਂ ਸੀ ਅਸੀਂ ਸੁਣਦੇ ਹੁੰਦੇ, ਤੇ ਲਾਗੇ ਸਾਡੇ ਗੁਆਂਢੀ ਆ, ਉਹਨਾਂ ਨੇ ਵੀ ਅੰਮ੍ਰਿਤ ਛਕਿਆ ਸੀ। ਫਿਰ ਉਹਨਾਂ ਨੇ ਬਾਅਦ ਵਿੱਚ ਸਾਨੂੰ ਆਖਿਆ ਵੀ ਤੁਸੀਂ ਝੂਮ ਦਾ ਲਿੰਕ ਲਓ, ਤੇ ਫਿਰ ਅਸੀਂ ਉਹ ਤੋਂ ਬਾਅਦ ਵਿੱਚ ਗੱਲ ਕੀਤੀ ਇੱਥੇ ਸੰਗਤ 'ਚ ਹੀ, ਫਿਰ ਪਤਾ ਲੱਗਾ ਵੀ ਇਹ ਬਖਸ਼ਿਸ਼ਾਂ ਸੀਗੀਆਂ। ਉਸ ਟਾਈਮ ਤੇ ਤਾਂ ਚਲੋ ਨਹੀਂ ਸਾਨੂੰ ਸਮਝ ਨਹੀਂ ਸੰਭਾਲੀਆਂ ਨਹੀਂ ਗਈਆਂ। ਤੇ ਜਿੱਦਾਂ ਇੱਦਾਂ ਮੈਂ ਉਹਦੇ ਨਾਲ ਜਿੱਦ ਬੈਠੀ, ਮੈਂ ਕਿਹਾ ਨਹੀਂ ਪੀਰਾਂ ਦਾ ਪ੍ਰਸ਼ਾਦ ਨਹੀਂ ਖਾਈਦਾ, ਤੇ ਉਹ ਕਹਿੰਦੀ ਨਹੀਂ ਖਾ ਲਈਦਾ ਵਾ, ਉਹ ਵੀ ਤੇ ਵਾਹਿਗੁਰੂ ਹੀ ਦਾ ਮਤਲਬ ਕਿ ਦਿੱਤਾ ਹੋਇਆ ਵਾ ਸਭ ਕੁਛ, ਕਿ ਜਿੱਦਾਂ ਰੋਟੀ ਪਾਣੀ ਜੋ ਵੀ ਹੁੰਦਾ ਵਾ, ਆਂਦੀ ਵਾਹਿਗੁਰੂ ਵੱਲੋਂ ਹੀ ਆਉਂਦਾ ਵਾ, ਏਦਾਂ ਨਹੀਂ ਹੁੰਦਾ। ਤੇ ਮੈਂ ਕਿਹਾ ਨਹੀਂ ਵਾਹਿਗੁਰੂ, ਏਦਾਂ ਨਹੀਂ ਹੋ ਸਕਦਾ ਵੀ ਅਸੀਂ ਪੀਰਾਂ ਦਾ ਪ੍ਰਸ਼ਾਦ ਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਵਿੱਚ ਏਦਾਂ ਹੀ ਜਿੱਦਬਾਜੀ ਜੀ ਕਰਦੇ ਕਰਦੇ ਆਂਦੀ ਵੀ ਕੋਈ ਆਪਣੇ 'ਚ ਨਾ ਕਰਮਾਂ ਵਾਲਾ ਹੈਗਾ ਵਾ ਜਿਹਦਾ ਕਰਕੇ ਖੁਸ਼ਬੂ ਆਉਂਦੀ ਆ, ਬਹੁਤ ਖੁਸ਼ਬੂ ਆਉਂਦੀ ਆ, ਕੋਈ ਰੂਹ ਹੈਗੀ ਆ। ਜਿੱਦਾਂ ਮੰਨ ਲਓ ਕਿ ਮੈਂ ਆਪਣੀ ਗਲਤੀ ਮੰਨਦੀ, ਮੇਰੇ ਮਨ 'ਚ ਪਤਾ ਨਹੀਂ ਵਾਹਿਗੁਰੂ, ਮੈਂ ਬਹੁਤ ਗੁਰੂ ਸਾਹਿਬ ਅਗਾੜੀ ਅਰਦਾਸ ਕਰਦੀ ਕਿ ਗੁਰੂ ਸਾਹਿਬ ਜੀ ਕਦੀ ਮੇਰੇ ਮਨ 'ਚ ਹੰਕਾਰ ਨਾ ਹੋਵੇ ਕਦੀ।
ਕੋਈ ਨਹੀਂ ਵਾਹਿਗੁਰੂ।
ਵੈਸੇ ਆਪਾਂ ਖਾ ਸਕਦੇ ਪੀਰਾਂ ਦਾ ਪ੍ਰਸ਼ਾਦ ਵਗੈਰਾ ਹੋਵੇ, ਜਿੱਦਾਂ ਇਹੋ ਜਿਹੀਆਂ ਚੀਜ਼ਾਂ।
ਨਹੀਂ ਨਹੀਂ ਵਾਹਿਗੁਰੂ, ਪ੍ਰਸ਼ਾਦ ਤੁਸੀਂ ਦੇਗ ਹੀ ਹੁੰਦਾ ਇੱਕ ਪਰਫੈਕਟ ਆ ਜਿਹੜਾ ਗੁਰੂ ਸਾਹਿਬ ਨੂੰ ਪ੍ਰਵਾਨ ਹੋਇਆ ਉਹੀ ਹੈ ਬਸ, ਹੋਰ ਕੋਈ ਪ੍ਰਸ਼ਾਦ ਨਹੀਂ।
ਠੀਕ ਆ ਵਾਹਿਗੁਰੂ। ਹਾਂਜੀ। ਠੀਕ ਆ ਵਾਹਿਗੁਰੂ ਜੀ। ਠੀਕ ਆ ਵਾਹਿਗੁਰੂ।
ਠੀਕ ਆ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਸਾਰੀ ਸਾਧ ਸੰਗਤ ਨੂੰ। ਤੁਸੀਂ ਰਾਤ ਵੀ ਕਥਾ ਦੇ ਵਿੱਚ ਦੱਸਿਆ ਵੀ ਜਿੱਦਾਂ ਬੇਧਰਮ ਗੁਰੂਆਂ ਦੀ ਤੇ ਗੁਰੂ ਸਾਹਿਬ ਦੀ ਕਿਰਪਾ ਹੀ ਰਹੀ ਹੈ, ਜੋ ਵੀ ਸਿਰ ਝੁਕਿਆ ਗੁਰੂ ਗ੍ਰੰਥ ਸਾਹਿਬ ਨੇ ਝੁਕਿਆ ਵਾਹਿਗੁਰੂ। ਜਿੱਦਾਂ ਮੇਰੇ ਵੀ ਸਹੁਰੇ ਪਰਿਵਾਰ ਨਾ ਘਰ ਸੇਵਾ ਵਾਲਿਆਂ ਨਾਲ ਹੀ, ਤੇ ਇਹਨਾਂ ਨੇ ਆਖਣਾ ਡੇਰੇ ਨਾ ਬਾਬਾ ਸੀ ਸਾਹੋਂ ਆ ਗਿਆ ਤੇ ਆਪਾਂ ਚੱਲੀਏ ਉੱਥੇ। ਤੇ ਵਾਹਿਗੁਰੂ ਮੇਰੇ ਮਨ ਚ ਹੋਣਾ ਵੀ ਮੈਂ ਮੱਥਾ ਨਹੀਂ ਟੇਕਣਾ, ਇਹਨਾਂ 10 ਰੁਪਈਏ ਮੈਨੂੰ ਦੇ ਦੇਣੇ, ਮੱਥਾ ਟੇਕਣਾ ਜਾ ਕੇ। ਤੇ ਮੈਂ ਵਾਹਿਗੁਰੂ ਨੂੰ ਆਖਣਾ, ਗੁਰੂ ਸਾਹਿਬ ਮੈਂ ਮੱਥਾ ਨਹੀਂ ਟੇਕਣਾ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੀ, ਮੈਂ ਨਹੀਂ ਝੁਕ ਸਕਦੀ। ਵਾਹਿਗੁਰੂ ਜੀ ਇਹੋ ਜਿਹੀ ਬਿੱਧ ਬਣਨੀ ਵੀ ਉਹਨੇ ਸਾਡੇ ਜਾਂਦਿਆਂ ਨੂੰ ਚਲੇ ਜਾਣਾ। ਵਾਹਿਗੁਰੂ ਗੁਰੂ ਸਾਹਿਬ ਨੇ ਕਿਰਪਾ ਹੀ ਰੱਖੀ। ਤੇ ਜਿਹੜਾ ਤੁਸੀਂ ਅੱਜ ਸਵੇਰੇ ਕਥਾ ਵਿਚਾਰ ਗੁਰੂ ਸਾਹਿਬ ਨੇ ਕਰਾਈ ਆ ਵੀ ਜਿੱਦਾਂ ਮੌਤ ਦਾ ਡਰ ਹੁੰਦਾ, ਤੇ ਉਹ ਵੀ ਮੇਰੇ ਮਨ 'ਚ ਵੀ ਬੜਾ ਹੁੰਦਾ ਸੀ। ਤੇ ਵਾਹਿਗੁਰੂ ਨੇ ਇੱਕ ਦਿਨ ਐਕਸਪੀਰੀਅੰਸ ਇਹੋ ਜਿਹਾ ਕਰਾਇਆ, ਉਹ ਵੀ ਗੁਰੂ ਸਾਹਿਬ ਨੇ ਬੜੀ ਕਿਰਪਾ ਰੱਖੀ ਵੀ ਜਿੱਦਾਂ ਕਿਤੇ ਜਾਣਾ ਵਾ ਉਹ ਜਾਣਾ ਬੰਦ ਕਰਤਾ, ਮੈਂ ਕਿਤੇ ਵਿਚਰਨਾ ਹੀ ਬੰਦ ਕਰਤਾ, ਵੀ ਘਰੋਂ ਬਾਹਰ ਨਿਕਲਣਾ ਹੀ ਬੰਦ ਕਰਕੇ ਵਾਹਿਗੁਰੂ ਨਾਲ ਜੁੜੇ ਰਹੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਿਮਰਨ ਹੀ ਇੰਨਾ ਬਖਸ਼ਿਆ।
ਤੇ ਇਹੋ ਜਿਹਾ ਐਕਸਪੀਰੀਅੰਸ ਇੱਕ ਦਿਨ ਹੋਇਆ ਵੀ ਸਰੀਰ ਜਿਹੜਾ ਨਾ ਸਰੀਰ ਨਾਲੋਂ ਵੱਖ ਹੋ ਗਿਆ, ਥੋੜ੍ਹਾ ਤਾਂ ਚਲੇ ਗਿਆ ਤੇ ਬੜਾ ਹੀ ਵਧੀਆ ਫੀਲ, ਬੜਾ ਹੀ ਵਧੀਆ ਲੱਗਾ। ਮੈਂ ਕਿਹਾ ਮੈਂ ਤੇ ਮਰਨੋਂ ਡਰਦੀ ਹੁੰਦੀ ਹਾਂ ਤੇ ਮੈਂ ਪਤਾ ਆਪਣੇ ਆਪ ਮੈਂ ਸੋਚਿਆ ਵੀ ਨਿਕਲ ਜਾ ਹੁਣ ਤਾਂ ਨੂੰ, ਤੇ ਆ ਥੱਲੇ ਵਾਲਾ ਜਿਹੜਾ ਸਰੀਰ ਮਿੱਟੀ ਆ ਨਾ, ਇਹ ਸੜਦਾ ਤੇ ਸਾੜ ਦੇਣ ਸੜਦੇ ਆ। ਵਾਹਿਗੁਰੂ ਜੀ ਬਹੁਤ ਹੀ ਵਧੀਆ ਫੀਲ ਹੋਇਆ। ਤੇ ਇੱਕ ਹੋਰ ਗੁਰੂ ਸਾਹਿਬ ਦੀ ਬਖਸ਼ਿਸ਼ ਸ਼ੇਅਰ ਕਰਨੀ, ਜਿੱਦਾਂ ਗੁਰੂ ਸਾਹਿਬ ਦੇ ਨਾਮ ਨਾਲ ਹੀ ਸਭ ਕੁਛ ਹੁੰਦਾ ਵਾ। ਗੁਰੂ ਗ੍ਰੰਥ ਸਾਹਿਬ ਹੀ ਜੋ ਕੁਛ ਵੀ ਹੈ ਨਾ, ਕੋਈ ਸਿਆਣਾ ਨਹੀਂ, ਕੋਈ ਨਹੀਂ। ਮੇਰਾ ਜਿਹੜਾ ਵਾ ਨਾ ਗੁਰੂ ਆ, ਗੁਰੂ ਮੇਰੇ ਨਾਲ। ਮੈਂ ਇੰਨੇ ਵਿਸ਼ਵਾਸ ਦ੍ਰਿੜਤਾ ਨਾਲ ਰਹਿੰਦੀ ਹਾਂ ਨਾ। ਵਾਹਿਗੁਰੂ ਅਸੀਂ ਕੈਂਪ 'ਚ ਜਾਂਦੇ ਸੀ ਤੇ ਮੁੰਡੇ ਦਾ ਪੇਪਰ ਸੀ ਤੇ ਪਾਪਾ ਦਾ ਆਂਦਾ ਵੀ ਇਹ ਰੋਜ਼ ਹੀ ਉੱਧਰ ਨੂੰ ਤੁਰ ਪੈਂਦਾ ਤੇ ਤੂੰ ਇਹਨੇ ਪੜ੍ਹਦਾ ਨਹੀਂ ਆ ਤੇ ਜੇ ਫੇਲ ਹੋ ਗਿਆ ਤੇ ਫੇਰ। ਮੈਂ ਕਿਹਾ ਤੁਸੀਂ ਸਾਡੇ ਗੁਰੂ ਦਾ ਨਾ ਕਮਾਲ ਵੇਖਿਓ, ਮੇਰਾ ਗੁਰੂ ਕਮਾਲ ਹੈ, ਗੁਰੂ ਮੇਰੇ ਨਾਲ ਆ, ਤੁਸੀਂ ਇੱਧਰੋਂ ਅਸੀਂ ਜਾਣੋਂ ਨਹੀਂ ਹਟਣਾ, ਪੇਪਰ ਪੂਪਰ ਸਾਡੇ ਆਪੇ ਹੀ ਹੋ ਜਾਣੇ। ਵਾਹਿਗੁਰੂ ਵਾਹਿਗੁਰੂ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਕੱਲ੍ਹ ਮੁੰਡਾ ਪਾਸ ਹੋ ਗਿਆ ਤੇ ਵਾਹਿਗੁਰੂ ਬਹੁਤ ਹੀ ਬਹੁਤ ਮੈਂ ਧੰਨਵਾਦ ਕਰਦੀ ਗੁਰੂ ਸਾਹਿਬ ਦਾ, ਬੜਾ ਕੋਟੀ ਕੋਟੀ ਧੰਨਵਾਦ। ਗੁਰੂ ਸਾਹਿਬ ਅੱਗੇ ਵੀ ਅੰਗ ਸੰਗ ਰਹਿਣ, ਸਿਮਰਨ ਦੀ ਦਾਤ ਹਰ ਵੇਲੇ ਹੀ ਸਾਨੂੰ ਬਖਸ਼ ਸਕਣ, ਆਪਣੇ ਨਾਲ ਜੋੜ ਲਿਆ ਤੇ ਜੋੜ ਕੇ ਹੀ ਰੱਖਣ ਵਾਹਿਗੁਰੂ, ਕਦੀ ਨਾ ਟੁੱਟ ਗਏ। ਇਹ ਸਾਡਾ ਪਿਓ ਜਿਹੜਾ ਨਾ, ਇਹ ਸ੍ਰਿਸ਼ਟੀ ਦਾ ਰਾਜਾ ਵਾਹਿਗੁਰੂ, ਅਸੀਂ ਇਹਦੇ ਪੁੱਤਰ ਬਣ ਗਏ ਹੁਣ, ਪੱਕਾ ਹੀ ਸਾਨੂੰ ਇੱਦਾਂ ਹੀ ਰਹੀਏ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ। ਇੱਕ ਭਾਈ ਸਾਹਿਬ ਦਾ ਵੀ ਮਾਈਕ ਔਨ ਹੋਇਆ ਸੀ, ਆ ਭੈਣ ਜੀ ਤੋਂ ਬਾਅਦ ਆ ਜਾਇਓ ਵਾਹਿਗੁਰੂ, ਆ ਜਾਓ ਵਾਹਿਗੁਰੂ ਜੀ।
ਹਾਂਜੀ ਭੈਣ ਜੀ ਬਿਲਕੁਲ ਠੀਕ ਕਹਿੰਦੇ ਨੇ ਜੀ, ਗੁਰੂ ਸਾਹਿਬ ਬਹੁਤ ਨੇੜੇ ਹੋ ਕੇ ਸਾਡੀ ਅਰਦਾਸ ਸੁਣਦੇ ਨੇ ਤੇ ਅਰਦਾਸ ਦੇ ਨਾਲ ਨਾਲ ਚਰਨ ਧੂੜ ਦੀ ਵੀ ਬਹੁਤ ਮਹੱਤਤਾ ਜੀ। ਜਿਹੜੇ ਪਹਿਲਾਂ ਸ਼ਰਨਜੀਤ ਭੈਣ ਜੀ ਬੋਲ ਕੇ ਗਏ ਨਾ, ਕਹਿੰਦੇ ਸੀ ਦਮਾਲਾ ਨਹੀਂ ਸਜਾਉਣ ਦਿੰਦੇ। ਅਸੀਂ ਇਕੱਠਿਆਂ ਨੇ ਪੱਖੋ ਕੇ, ਉਹਨਾਂ ਨੇ ਵੀ ਮੇਰੇ ਨਾਲ ਹੀ ਅੰਮ੍ਰਿਤ ਛਕਿਆ ਸੀ ਜੀ। ਅਸੀਂ ਇਕੱਠਿਆਂ ਨੇ ਛਕਿਆ ਸੀਗਾ ਮਾਰਚ 'ਚ, 12 ਮਾਰਚ ਨੂੰ ਸਮਾਗਮ ਤੇ। ਤਾਂ ਮੇਰੇ ਸਾਹਿਬ ਜੀ ਵੀ ਉਦੋਂ ਤੱਕ ਆਪਣੀ ਦਾੜ੍ਹੀ ਵੀ ਕਟਿੰਗ ਕਰਦੇ ਸੀਗੇ, ਦਾੜ੍ਹੀ ਕੱਟਦੇ ਸੀਗੇ, ਡਰਿੰਕ ਵੀ ਕਰਦੇ ਸੀਗੇ, ਬਾਕੀ ਖਾਂਦੇ ਪੀਂਦੇ ਸੀ, ਮਤਲਬ ਸਾਰਾ ਕੁਛ। ਤੇ ਮੈਂ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹਨਾਂ ਨੇ ਮੈਨੂੰ ਨਹੀਂ ਰੋਕਿਆ ਸੀਗਾ ਵੀ ਤੁਸੀਂ ਨਹੀਂ ਛਕਣਾ ਜਾਂ ਠੀਕ ਆ। ਉਹਨਾਂ ਕਹਿੰਦੇ ਛਕੋ ਜੀ, ਜੋ ਤੁਹਾਡਾ ਦਿਲ ਕਰਦਾ ਕਰੋ। ਤੇ ਅੰਮ੍ਰਿਤ ਛਕਣ 'ਚ ਵੀ ਉਹਨਾਂ ਨੇ ਮੈਨੂੰ ਆਰਾਮ ਨਾਲ ਇਜਾਜ਼ਤ ਦੇ ਦਿੱਤੀ ਸੀ, ਪਰ ਮੈਂ ਛਕ ਕੇ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਵੀ ਛਕੋ। ਮੈਂ ਉਹਨਾਂ ਨੂੰ ਕੁਛ ਨਹੀਂ ਕਿਹਾ, ਮੈਂ ਆਪਣਾ ਸਿਮਰਨ ਕਰਦੀ ਰਹੀ। ਹਾਂ, ਮੈਂ ਅਰਦਾਸ ਕਰਦੀ ਸੀ ਤੇ ਚਰਨ ਧੂੜ ਜ਼ਰੂਰ ਮੈਂ ਉਹਨਾਂ ਦੇ ਸੌਣ ਲੱਗਿਆਂ ਲਾ ਦਿੰਦੀ ਸੀ, ਠੀਕ ਹੈ ਨਾ। ਉਹਨਾਂ ਦੇ ਕੋਲ ਭਾਵੇਂ ਸਾਹਮਣੇ ਇੰਨਾ ਕਹਿੰਦੇ ਸੀ ਵਾਹਿਗੁਰੂ ਤੰਦਰੁਸਤੀ ਬਖਸ਼ੋ, ਚ ਪਹਿਲਾਂ ਹੀ ਅਰਦਾਸ ਕਰ ਦਿੰਦੇ ਸੀ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਨਰਕ ਜਿਹੜਾ ਸ਼ਰਾਬ ਦਾ ਤੇ ਕੱਢੋ ਤੇ ਸਾਨੂੰ ਦੋਨਾਂ ਨੂੰ ਆਪਣੇ ਪੁੱਤਰ ਬਣਾ ਲਓ ਤਾਂ ਕਿ ਘਰ 'ਚ ਸੰਗਤ ਬਣ ਜਾਏ। ਤੁਸੀਂ ਵੇਖ ਲਓ ਵਾਹਿਗੁਰੂ ਜੀ, 4 ਅਕਤੂਬਰ ਨੂੰ ਮੇਰੇ ਹਸਬੰਡ ਨੇ ਆਪਣੇ ਆਪ ਹੀ ਅੰਮ੍ਰਿਤ ਛਕ ਲਿਆ। ਉਸ ਤੋਂ ਪਹਿਲਾਂ ਇੱਕ ਵਾਰੀ ਉਹ ਨਾ ਮੇਰੇ ਨਾਲ ਪੱਖੋਂ ਕੇ ਗਏ ਸੀਗੇ, ਪੱਖੋਂ ਕੇ ਸਮਾਗਮ ਸੀਗਾ ਜਦੋਂ ਗਰਮੀਆਂ ਦੀਆਂ ਛੁੱਟੀਆਂ ਸੀਗੀਆਂ। ਮੈਂ ਥੋੜਾ ਅੰਦਰ ਹੁੰਦੀ ਹਾਂ, ਇੱਥੇ ਨਾ ਟ੍ਰੇਨ ਆ ਰਹੀ ਬਾਹਰ।
ਪੱਖੋਂ ਕੇ ਸਮਾਗਮ ਸੀਗਾ।
ਕੋਈ ਨੀ ਵਾਹਿਗੁਰੂ, ਕੋਈ ਨੀ, ਠੀਕ ਆ ਰਹੀ ਆਵਾਜ਼, ਠੀਕ ਆ ਰਹੀ ਆਵਾਜ਼, ਕੋਈ ਨੀ।
ਹਾਂਜੀ ਹਾਂਜੀ, ਪੱਖੋਂ ਕੇ ਸਮਾਗਮ ਸੀਗਾ ਵਾਹਿਗੁਰੂ ਜੀ ਆਪਣੇ, ਜਦੋਂ ਬੱਚਿਆਂ ਦਾ ਕੈਂਪ ਲੱਗਦਾ ਜੂਨ ਦੇ ਵਿੱਚ, ਤੇ ਮੈਨੂੰ ਕੋਈ ਨਾਲ ਜਾਣ ਨੂੰ ਮਿਲਿਆ ਨਹੀਂ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਜਾਣਾ ਹੈਗਾ, ਤੇ ਕਹਿੰਦੇ ਚਲੇ ਜਾਓ ਤੁਸੀਂ, ਇਕੱਲੇ ਚੱਲ ਜਾਂਦੇ, ਅੱਗੇ ਵੀ ਪੱਖੋਂ ਕੇ ਜਾਣਾ। ਤੇ ਮੈਂ ਕਿਹਾ ਨਹੀਂ, ਅੱਜ ਮੇਰੇ ਨਾ ਇਕੱਲੇ ਜਾਣ ਨੂੰ ਦਿਲ ਨਹੀਂ ਕਰਦਾ, ਜੇ ਤੁਸੀਂ ਮੇਰੇ ਨਾਲ ਚੱਲੋ। ਕਹਿੰਦੇ ਚਲੋ ਚੱਲਦੇ ਆ। ਤੇ ਬਸ ਉਦੋਂ ਫਿਰ ਘੰਟਾ ਕੁ ਬੈਠੇ ਮੇਰੇ ਨਾਲ ਉੱਥੇ, ਤੇ ਫਿਰ ਅਸੀਂ ਉੱਠ ਕੇ ਆ ਗਏ। ਸਿਮਰਨ ਕੀਤਾ ਥੋੜ੍ਹੀ ਦੇਰ ਘੰਟਾ ਕੁ। ਆਣ ਕੇ ਫਿਰ ਇਹਨਾਂ ਨੇ ਦਾੜੀ ਕਟਿੰਗ ਕਰਨੀ ਬੰਦ ਕਰ ਦਿੱਤੀ ਜੀ ਆਪਣੇ ਆਪ ਹੀ ਪੱਖੋਕੇ ਤੋਂ ਆ ਕੇ। ਤੇ ਇੱਕ ਦਿਨ ਜਾ ਕੇ ਤੇ ਸਰਬ ਲੋਹ ਦਾ ਕੜਾ ਵੀ ਲੈ ਆਏ, ਕੜਾ ਪਾ ਲਿਆ। ਤੇ ਉਹ ਅੱਗੇ ਥੋੜ੍ਹੀ ਦੇਰ ਬਾਅਦ ਕਹਿੰਦੇ ਕਿ ਮੈਨੂੰ ਕਛਹਿਰਾ ਸਵਾ ਦੇ, ਤਾਂ ਮੈਂ ਦੋ ਹੋਰ ਬਣਵਾ ਦਿੱਤੇ। ਫਿਰ ਆਪੇ ਹੀ ਵਾਹਿਗੁਰੂ ਜੀ ਇਹਨਾਂ ਨੇ ਸਾਰਾ ਕੁਝ ਛੱਡ ਦਿੱਤਾ ਹੌਲੀ ਹੌਲੀ। ਤੇ ਆਪੇ ਹੀ ਫਿਰ 4 ਅਕਤੂਬਰ ਨੂੰ ਮੈਨੂੰ ਕਹਿੰਦੇ ਕਿ ਮੈਂ ਚੱਲ ਮੇਰੇ ਨਾਲ, ਮੈਂ ਅੰਮ੍ਰਿਤ ਛਕਣਾ। ਤੇ ਮੈਂ ਕਿਹਾ ਦੇਖ ਲਓ ਚੰਗੀ ਤਰ੍ਹਾਂ। ਕਹਿੰਦੇ ਦੇਖ ਲਓ ਕਿ ਜਦੋਂ ਮਨ ਬਣ ਗਿਆ ਫਿਰ ਦੇਖ ਲਿਆ ਸਭ ਕੁਛ, ਕਿ ਜਦੋਂ ਲਾਇਸੈਂਸ ਕੋਲ ਹੋਇਆ ਫਿਰ ਕਿਸੇ ਦੇ ਕਹਿਣ ਦੀ ਵੀ ਜ਼ਰੂਰਤ ਨਹੀਂ ਪੈਣੀ ਤੇ ਨਾ ਆਪਣਾ ਕੁਛ ਕਰਨ ਦੀ ਜ਼ਰੂਰਤ ਪੈਣੀ। ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਫਿਰ ਅਸੀਂ ਉੱਦਣ ਗਏ। ਫਿਰ ਬੁੱਧਵਾਰ ਹੁੰਦਾ ਸੀਗਾ ਤੇ ਉੱਥੇ ਸਾਡੇ ਦਰਬਾਰ ਸਾਹਿਬ ਆਪਣੇ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਸਰ ਸੰਡੇ ਨੂੰ ਤੇ ਬੁੱਧਵਾਰ 2 ਦਿਨ ਹਫ਼ਤੇ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ। ਫਿਰ ਅਸੀਂ ਉੱਥੇ ਗਏ ਤੇ ਉੱਥੇ ਅੰਮ੍ਰਿਤ ਛਕਾਇਆ ਇਹਨਾਂ ਨੂੰ। ਤੇ ਉਹ ਬਿਠਾ ਰਿਹਾ ਸੀ ਕਿ ਜਿੰਨਾ ਅੰਮ੍ਰਿਤ ਛਕਣਾ ਅੰਦਰ ਚੱਲ ਜਾਓ ਹਾਲ ਦੇ ਵਿੱਚ ਨਾਂ ਲਿਖਾ ਲਓ। ਤੇ ਮੈਂ ਪੁੱਛ ਬੈਠੀ, ਮੈਂ ਕਿਹਾ ਵਾਹਿਗੁਰੂ ਜੀ ਮੈਂ ਇਹਨਾਂ ਦੇ ਨਾਲ ਆਈ ਹਾਂ, ਮੈਂ ਬਾਹਰ ਬੈਠਾ ਕਿ ਅੰਦਰ ਚੱਲ ਜਾ ਸਕਦੀ ਹਾਂ ਹਾਲ 'ਚ? ਕਹਿੰਦੇ ਤੁਹਾਡੇ ਕੀ ਲੱਗਦੇ ਨੇ? ਮੈਂ ਕਿਹਾ ਮੇਰੇ ਹਸਬੈਂਡ ਨੇ ਇਹ। ਤੇ ਕਹਿੰਦੇ ਵੀ ਤੁਸੀਂ ਅੰਮ੍ਰਿਤ ਛਕਿਆ ਤੇ ਇਹਨਾਂ ਨੇ ਨਹੀਂ ਸੀ ਛਕਿਆ ਪਹਿਲਾਂ? ਮੈਂ ਕਿਹਾ ਨਹੀਂ। ਕਹਿੰਦੇ ਤੁਹਾਨੂੰ ਵੀ ਦੁਬਾਰਾ ਛਕਾਉਣਾ, ਨਾਲ ਤੁਹਾਡੀ ਵੀ ਸੁਧਾਈ ਕਰਨੀ ਆ। ਤੇ ਪਹਿਲਾਂ ਸਗੋਂ ਮੇਰੇ ਹਸਬੈਂਡ ਕਹਿਣ ਕਿ ਤੁਸੀਂ ਵੀ ਦੁਬਾਰਾ ਛਕ ਲਿਓ। ਮੈਂ ਕਿਹਾ ਨਹੀਂ, ਏਦਾਂ ਦੁਬਾਰਾ ਥੋੜ੍ਹੀ ਉਹਨਾਂ ਨੇ ਮੈਨੂੰ ਛਕਾਉਣਾ। ਮੈਨੂੰ ਕਹਿੰਦਾ ਤੁਸੀਂ ਸਿਰ 'ਚ ਚੁਲਾ ਪਾ ਕੇ ਆਓ, ਤੇ ਕਹਿੰਦੇ ਜਾਓ ਤੁਸੀਂ ਕੇਸ ਗਿੱਲੇ ਕਰਕੇ ਆਓ ਤੇ ਤੁਹਾਨੂੰ ਵੀ ਨਾਲ ਛਕਾਉਣਾ। ਫਿਰ ਅਸੀਂ ਦੋਨਾਂ ਨੂੰ ਸਾਨੂੰ ਉੱਥੇ ਛਕਾਇਆ ਜੀ ਉਹਨਾਂ ਨੇ ਅੰਮ੍ਰਿਤ। ਤੇ ਵਾਹਿਗੁਰੂ ਜੀ ਦੀ ਕਿਰਪਾ, ਇਹ ਸਾਰਾ ਕੁਛ ਵਾਹਿਗੁਰੂ ਜੀ ਅਰਦਾਸ ਦੇ ਨਾਲ ਤੇ ਚਰਨ ਧੂੜ ਦੇ ਨਾਲ ਹੀ ਹੋਇਆ ਵਾਹਿਗੁਰੂ। ਤੇ ਬਾਕੀ ਆਪਾਂ ਜ਼ਬਾਨ ਬੰਦ ਰੱਖਣ ਵਾਲੀ ਜਿਹੜੀ ਤੁਸੀਂ ਗੱਲ ਕਹਿੰਦੇ ਨਾ, ਉਹ ਜ਼ਬਾਨ ਸਿਰਫ ਵਾਹਿਗੁਰੂ ਵਾਹਿਗੁਰੂ ਕਰੇ, ਤੁਹਾਡੀ ਰਸੋਈ 'ਚ ਵੀ ਕੰਮ ਕਰਦੇ ਆ ਹੋਰ ਵੀ, ਤੇ ਆਪੇ ਹੀ ਤੁਹਾਡੇ ਪਰਿਵਾਰ ਤੇ ਜਿਹੜਾ ਵਾ ਅਸਰ ਪੈਂਦਾ ਹੈ। ਤੇ ਬੇਟੀ ਮੇਰੀ ਸਾਲ ਬਾਅਦ ਘਰ ਆਈ ਆ ਔਰ ਮੈਂ ਦੇਖਿਆ ਕਿ ਘਰ ਆ ਕੇ ਘਰ ਦੇ ਵਾਤਾਵਰਨ ਦਾ ਉਹਦੇ ਤੇ ਵੀ ਕਾਫੀ ਅਸਰ ਪਿਆ ਹੈਗਾ। ਤੇ ਵਾਹਿਗੁਰੂ ਜੀ ਅਰਦਾਸਾਂ ਤੇ ਚਰਨ ਧੂੜ ਬਹੁਤ ਬਖਸ਼ਿਸ਼ ਕਰਦੇ ਨੇ ਸੱਚੇ ਪਾਤਸ਼ਾਹ, ਪਰ ਤੁਹਾਨੂੰ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ, ਡੋਲਣਾ ਨਹੀਂ ਕਦੀ ਵੀ।